ਟੀਚਰਾਂ ਦਾ ਪ੍ਰੋਟੈਸਟ ਕਿਉਂ?
ਸਰ ਜੀ, ਜਿਹੜੇ ਇੱਥੇ ਟੀਚਰ ਸੀ, ਵੈਸੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਪਹਿਲਾਂ ਮੈਨੇਜਮੈਂਟ ਹੋਰ ਸੀ, 11ਵੇਂ ਮਹੀਨੇ ਤੋਂ ਮੈਂ ਆ ਗਿਆ ਸੀਗਾ ਇੱਥੇ ਖੁਦ।
ਠੀਕ ਹੈ।
ਇਹ ਮੈਂ ਸਾਂਭ ਲਈ ਸੀ।
ਜੀ।
ਇੱਥੇ ਕੀ ਸੀਗਾ ਜੀ, ਜਦੋਂ ਮੈਂ ਆਇਆ, ਆਉਂਦੇ ਸਾਰ ਦੇਖਿਆ ਮੈਨੂੰ ਕੁਝ ਮਾਪੇ ਮਿਲੇ ਵੀ ਬੱਚਿਆਂ ਨੂੰ ਵਰਦੀਆਂ ਨਹੀਂ ਦਿੱਤੀਆਂ ਗਈਆਂ, ਤੇ ਕੁਝ ਮੈਨੂੰ ਉਸ ਤੋਂ ਬਾਅਦ ਤੇ ਜਿਹੜੇ ਸਾਡੀ ਐਸਐਮਸੀ ਕਮੇਟੀ ਸੀਗੀ ਉਹਨਾਂ ਨੇ ਵੀ ਕਿਹਾ। ਫਿਰ ਮੈਂ ਇਹਦੀ ਜਾਂਚ ਕੀਤੀ ਤਾਂ ਜਿਹੜਾ ਸਾਰਾ ਪੈਸਾ ਸੀਗਾ ਟੀਚਰਾਂ ਦੀਆਂ ਤਨਖਾਹਾਂ 'ਚ ਜਾ ਰਿਹਾ ਸੀ, ਜਿਹੜਾ ਟੋਟਲ ਬਜਟ ਸੀ।
ਠੀਕ ਹੈ।
ਮੈਂ ਇਹਨਾਂ ਨਾਲ ਮੀਟਿੰਗ ਕੀਤੀ, ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਤੁਹਾਡੀਆਂ ਤਨਖਾਹਾਂ ਘਟਾਊਂਗਾ, ਵੀ ਦੇਖੋ ਬੱਚਿਆਂ ਦਾ ਜਿਹੜਾ ਹੱਕ ਹੈ ਉਹ ਬੱਚਿਆਂ ਨੂੰ ਮਿਲਣਾ ਚਾਹੀਦਾ।
ਠੀਕ ਹੈ।
ਇਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਥੋੜਾ ਥੋੜਾ ਰੰਜਿਸ਼ ਮੀਟਿੰਗ ਲੈ ਕੇ ਕਦੇ ਇਸ ਲੋੜ ਤੇ ਰੰਜਿਸ਼ ਸ਼ੁਰੂ ਕਰ ਲਈ। ਉਦੋਂ ਪਹਿਲਾਂ ਇਹਨਾਂ ਦਾ ਕੋਈ ਦਿੱਕਤ ਨਹੀਂ ਸੀ। ਇਹ ਜਿਸ ਤੋਂ ਇੱਕ ਦੋ ਟੀਚਰ ਸੀ ਇੱਥੇ, ਜਦੋਂ ਮੈਂ ਰਿਕਾਰਡ ਫਰੋਲਿਆ ਸਰ, ਇੱਕ ਸੰਦੀਪ ਹੈ ਟੀਚਰ, ਉਹਨੇ ਇੱਕ ਇੱਥੇ ਲੜਕੀ ਸੀਗੀ, ਉਹ ਲੜਕੀ ਨੂੰ ਛੇੜਛਾੜ ਕੀਤੀ ਸੀ। ਉਹ ਲੜਕੀ ਨੇ ਆਪਣੇ WhatsApp ਦੇ ਸਾਰੇ ਕਾਲ ਵਗੈਰਾ ਡਿਟੇਲ ਲਾ ਕੇ ਐਪਲੀਕੇਸ਼ਨ ਦਿੱਤੀ ਹੋਈ ਸੀ ਮੈਨੇਜਮੈਂਟ ਨੂੰ, ਡਾਇਰੈਕਟਰ ਨੂੰ, ਸਾਡੇ ਨੂੰ।
ਜੀ।
ਉਹਨੂੰ ਜਦੋਂ ਦਿੱਤੀ ਹੋਈ ਸੀਗੀ ਐਪਲੀਕੇਸ਼ਨ ਤਾਂ ਇਹਨੇ ਉਹ ਤੋਂ ਮਾਫੀ ਵੀ ਮੰਗੀ ਹੋਈ ਸੀ ਲਿਖਤੀ ਰੂਪ ਦੇ ਵਿੱਚ।
ਜੀ।
ਤੇ ਮੈਂ ਇਦਾਂ ਦੇ ਪਸੰਦ ਨਹੀਂ ਕਰਦਾ। ਮੈਂ ਇਹਨਾਂ ਨੂੰ ਕਿਹਾ ਸੀ ਵੀ ਦੇਖੋ ਵੀ ਮੈਂ ਕੋਈ ਵੀ ਜੋ ਟੀਚਰ ਕੋਈ ਇਦਾਂ ਦੀ ਹਰਕਤ ਕੀਤੀ ਹੋਊਗੀ ਮੈਂ ਆਪਣੇ ਪਾਸ ਨਹੀਂ ਰੱਖਣਾ। ਤੇ ਫਿਰ ਉਸ ਤੋਂ ਬਿਨਾਂ ਜਿਹੜਾ ਇਹ ਟੀਚਰ ਸੀਗਾ ਜੀ,
ਨਹੀਂ, ਪਰ ਮੈਂ ਗੁਰਮੇਲ ਜੀ ਇਹ ਸਮਝਣਾ ਚਾਹ ਰਿਹਾ ਕਿ ਫਿਰ ਇਹ ਦੋਵੇਂ ਪਾਸੇ ਤੋਂ ਵਿਰੋਧ ਪ੍ਰਦਰਸ਼ਨ ਕਿਉਂ ਸ਼ੁਰੂ ਹੋ ਗਿਆ? ਤੁਹਾਡੀ ਗੱਲ ਤੋਂ ਜੋ ਮੈਂ ਸਮਝ ਪਾ ਰਿਹਾ, ਇੱਕ ਤਾਂ ਸਕੂਲ ਏਡਿਡ ਸਕੂਲ ਹੈ, ਤੁਸੀਂ ਇਹੀ ਦੱਸ ਰਹੇ ਹੋ ਕਿ ਸਕੂਲ ਏਡਿਡ ਸਕੂਲ ਹੈ?
ਹਾਂਜੀ ਨਹੀਂ ਜੀ, ਸਕੂਲ ਜੈਂਟਸ ਤੇ ਲੇਡੀਜ਼ ਦੋਨੋਂ ਆ ਜੀ।
ਨਹੀਂ, ਇਹ ਸਰਕਾਰ ਵੀ ਇਸ ਦੇ ਵਿੱਚ ਕੰਟਰੀਬਿਊਟ ਕਰਦੀ ਹੈ, ਸਰਕਾਰ ਦਾ ਪੈਸਾ ਵੀ ਆਉਂਦਾ ਹੈ ਤੇ ਟਰਸਟ ਵੀ ਹੈ, ਤੁਸੀਂ ਉਸ ਟਰਸਟ ਦੇ ਚੇਅਰਮੈਨ ਹੋ।
ਹਾਂ, ਕੰਟੀਨਿਊ ਕਰਦੀ ਹੈ। ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਸਰ,
ਠੀਕ ਹੈ, ਤੇ ਮੈਨੂੰ ਇਹ ਸਮਝਾਓ ਕਿ ਫਿਰ ਸਕੂਲ ਦੇ ਟੀਚਰਾਂ ਦੀ ਜਿਹੜੀ ਸੈਲਰੀ ਹੈ ਉਹ ਨਹੀਂ ਜਾ ਰਹੀ ਸੀ ਤੇ ਵਰਦੀ ਦਾ ਜਿਹੜਾ ਪੈਸਾ ਆਇਆ ਉਹ ਟੀਚਰਾਂ ਦੀ ਸੈਲਰੀ ਦੇ ਵਿੱਚ ਚਲਾ ਗਿਆ, ਤੁਸੀਂ ਇਹ ਕਹਿ ਰਹੇ ਹੋ। ਹੁਣ ਪ੍ਰਦਰਸ਼ਨ ਕੌਣ ਕਰ ਰਿਹਾ ਸੀ?
ਹਾਂਜੀ ਸਰ। ਜਿਹੜੀ ਨਹੀਂ ਸਰ, ਪਤਾ ਕੀ ਸੀ, ਜੋ ਆਪਾਂ ਸਰਕਾਰ ਸਾਨੂੰ ਕਹਿੰਦੀ ਹੈ ਨਾ ਵੀ ਸਰਕਾਰ ਨੇ ਨੋਰਮਸ ਬਣਾਏ ਹੋਏ ਆ ਵੀ ਤੁਸੀਂ ਵਰਦੀਆਂ ਆਪਾਂ ਬੱਚਿਆਂ ਨੂੰ ਬੁੱਕਸ ਬੱਚਿਆਂ ਨੂੰ ਸਾਰਾ ਮੁਹੱਈਆ ਪਹਿਲ ਦੇ ਆਧਾਰ ਤੇ ਕਰਾਉਣਾ।
ਸਕੂਲ ਦੇ ਟੀਚਰ ਕਿਉਂ? ਜੀ।
ਜਿਹੜਾ ਪੈਸਾ ਹੈ ਇਹ ਬੱਚਿਆਂ ਦਾ ਹੈ, ਨਾ ਕਿ ਟੀਚਰਾਂ ਦਾ।
ਠੀਕ ਹੈ। ਨਹੀਂ, ਮੈਂ ਸਮਝਣਾ ਚਾਹ ਰਿਹਾ ਨਾ ਫਿਰ ਟੀਚਰ ਕਿਹੜੀ ਗੱਲ ਤੋਂ ਪ੍ਰਦਰਸ਼ਨ ਕਰ ਰਹੇ ਸੀ?
ਇਹਦੇ ਵਿੱਚ ਜਿਹੜਾ ਪੈਸਾ ਸੀ, ਜਿਹੜਾ ਬਜਟ ਦਾ ਸੀਗਾ ਸਾਡਾ 36,80,000 ਦਾ।
ਸੈਲ ਇੱਕ ਸੈਕਿੰਡ ਜੀ, ਇੱਕ ਸੈਕਿੰਡ ਗੁਰਮੇਲ ਜੀ, ਥੋੜਾ ਜਿਹਾ ਲੋਕਾਂ ਨੂੰ ਸਮਝ ਆਵੇ ਤੁਹਾਡੀ ਜੋ ਗੱਲ ਹੈ ਤੁਸੀਂ ਕਹਿਣਾ ਚਾਹ ਰਹੇ ਹੋ। ਟੀਚਰ ਪ੍ਰੋਟੈਸਟ ਕਿਉਂ ਕਰ ਰਹੇ ਹੈ ਫਿਰ?
ਹਾਂਜੀ, ਟੀਚਰ ਪ੍ਰੋਟੈਸਟ ਮੈਂ ਇੱਕ ਤਾਂ ਇਹਨਾਂ ਨੇ ਤਨਖਾਹਾਂ ਘਟਾ ਦਿੱਤੀਆਂ ਜੀ। ਇੱਕ ਉੱਥੇ ਜਿਹੜੇ ਪਹਿਲਾਂ ਇੱਕ ਨਾ ਇਹਨਾਂ ਦੀ ਆਪਦੀ ਗਰੁੱਪਬਾਜੀ ਸੀਗੀ, ਉੱਥੇ ਇਨਕੁਆਰੀ ਹੋਈ ਸੀ ਜਿਹਦੇ ਵਿੱਚ ਚਮਕੌਰ ਸਿੰਘ ਦੀ ਸ਼ਿਕਾਇਤ ਸੀ 2023 ਦੇ ਵਿੱਚ ਮੰਤਰੀ ਜੀ ਨੂੰ ਕੀਤੀ ਹੋਈ ਸੀ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਫਿਰ ਉਹ ਤੁਰਿਆ ਫਿਰਦਾ ਰਿਹਾ, ਉਹਨੇ ਕੋਰਟ ਚੋਂ ਵੀ ਨੋਟਿਸ ਦਵਾਈ।
ਠੀਕ ਹੈ।
ਉਹ ਜਦੋਂ ਉੱਥੇ ਇਨਕੁਆਰੀ ਕੀਤੀ ਗਈ ਉਹਦੇ ਵਿੱਚ 16-17 ਟੀਚਰ ਅਨਕੁਆਲੀਫਾਈਡ ਪਾਏ ਗਏ ਸੀ।
ਉਹ ਉਹਨਾਂ ਨੂੰ ਕੱਢਣ ਪਿੱਛੇ ਹੋਈ ਹੈ ਜੀ। ਜਦੋਂ ਇਹਨਾਂ ਨੂੰ ਮੈਂ ਕੱਢਣ ਵਾਲੀ ਗੱਲ ਆਈ ਵੀ ਇਹ ਤਾਂ ਮੈਂ ਰੱਖ ਨਹੀਂ ਸਕਦਾ, ਜਦੋਂ ਪਹਿਲਾਂ ਤਾਂ ਚਲੋ ਪਿਛਲੀ ਮੈਨੇਜਮੈਂਟ ਸੀ ਚਲੀ ਆਈ।
ਗੁਰਮੇਲ ਜੀ, ਸਾਰੇ ਟੀਚਰ ਪ੍ਰੋਟੈਸਟ ਇਹਨੇ ਇੱਕ ਸੈਕਿੰਡ, ਸਾਰੇ ਟੀਚਰ ਪ੍ਰੋਟੈਸਟ ਕਰ ਰਹੇ ਨੇ ਜਾਂ ਕੁਝ ਟੀਚਰਸ ਨੇ?
ਨਹੀਂ ਜੀ, ਕੁਝ ਟੀਚਰ, ਸਾਡੇ ਕੋਲ 40-45 ਟੀਚਰ ਹੈਗੇ ਨੇ ਜੀ ਹਾਲੇ।
ਠੀਕ, ਮਤਲਬ ਮੈਂ ਇਹ ਵੀ ਸਮਝ ਰਿਹਾ ਕਿ ਟੀਚਰਾਂ ਦੀ ਵੀ ਧੜੇਬੰਦੀ ਸਕੂਲ ਦੇ ਅੰਦਰ ਨਜ਼ਰ ਆ ਰਹੀ ਹੈ। ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ, ਕਿੰਨੇ ਦਿਨਾਂ ਤੋਂ ਪ੍ਰੋਟੈਸਟ ਜਾਰੀ ਹੈ ਜਾਂ ਕਿ ਵਾਰ-ਵਾਰ ਪ੍ਰੋਟੈਸਟ ਹੋ ਰਿਹਾ ਹੈ ਕਿ ਜਿਹੜੇ ਮਾਪੇ ਨੇ, ਪੇਰੈਂਟਸ ਨੇ, ਉਹਨਾਂ ਨੂੰ ਵੀ ਬੜੀ ਦਿੱਕਤ ਹੋ ਰਹੀ ਹੈ ਕਿ ਸਾਡੇ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਪੂਰਾ ਸਟਰਕਚਰ ਹੈ ਖਰਾਬ ਹੋ ਰਿਹਾ ਹੈ?
ਹਾਂਜੀ, ਹੈ ਹੀ ਜੀ ਬੱਚਿਆਂ ਦਾ।
ਕਿੰਨੇ ਦਿਨਾਂ ਤੋਂ ਟੀਚਰ ਪ੍ਰੋਟੈਸਟ ਕਰ ਰਹੇ?
ਇਹਨਾਂ ਨੇ ਕੁਝ ਸੋਚਿਆ ਹੀ ਨਹੀਂ ਜੀ, ਇਹ ਬਿਨਾਂ ਨੋਟਿਸ ਦਿੱਤੇ ਧਰਨੇ ਤੇ ਜਾ ਬੈਠੇ ਜਿਹੜੇ ਟੀਚਰ ਸੀਗੇ, ਜਦ ਕਿ ਕੱਢੇ ਤਾਂ ਦੋ ਟੀਚਰ ਹੀ ਸੀ ਨਾ ਜੀ।
ਹੂੰ ਜੀ।
ਪਹਿਲਾਂ ਦੋ ਟੀਚਰ ਕੱਢੇ ਸੀ ਜੋ ਜ਼ਿਆਦਾ ਜਿਹਦੀ ਸ਼ਿਕਾਇਤਾਂ ਵੀ ਬਹੁਤ ਸੀ ਤੇ ਜਿਨ੍ਹਾਂ ਪ੍ਰਤੀ ਉਹ ਸਕੂਲ ਪ੍ਰਤੀ ਗਲਤ ਗਤੀਵਿਧੀਆਂ ਕਰ ਰਹੇ ਸੀ, ਜੋ ਕਿਤੇ ਅਖਬਾਰ ਜਾ ਕੇ ਆਉਂਦੇ ਨਹੀਂ ਸੀ ਜਾਂ ਇਸ ਤਰ੍ਹਾਂ ਉਹਨਾਂ ਨੂੰ ਨੋਟਿਸ ਦਿੱਤੇ ਹੋਏ ਸੀ ਪ੍ਰੋਪਰ ਸਮੇਂ ਸਮੇਂ ਤੇ ਪੁਰਾਣੀ ਮੈਨੇਜਮੈਂਟ ਦੇ।
ਹੂੰ ਹੂੰ ਸਕੂਲ 'ਚ ਪੜ੍ਹਾਈ ਬੰਦ ਹੈ? ਸਕੂਲ 'ਚ ਪੜ੍ਹਾਈ ਬੰਦ ਹੈ?
ਹਾਂਜੀ, ਹੁਣ ਬੰਦ ਨੇ, ਤਾਲਾ ਲਾ ਰੱਖਿਆ ਜੀ ਕਿਸਾਨ ਯੂਨੀਅਨ ਨੇ।
ਅੱਛਾ, ਕਿਹੜੀ ਕਿਸਾਨ ਯੂਨੀਅਨ ਪਹੁੰਚੀ ਹੋਈ ਹੈ?
ਇਸ ਕਰਕੇ ਕੱਲ੍ਹ Ugrahan ਆਇਆ ਸੀ, ਉਗਰਾਹੇ ਦਾ ਇਹਨਾਂ ਨੇ ਕਿਸਾਨ ਬੱਚਿਆਂ ਦੇ ਮਾਪਿਆਂ ਨੇ ਵਿਰੋਧ ਵੀ ਕੀਤਾ, ਕਾਲੀਆਂ ਝੰਡੀਆਂ ਦਿਖਾਈਆਂ ਜੀ ਉੱਥੇ ਕਿਸਾਨ ਯੂਨੀਅਨ ਨੂੰ।
ਹੂੰ ਠੀਕ ਹੈ, ਮੈਂ ਤੁਹਾਡੀ ਗੱਲ ਨੂੰ ਸਮਝ ਰਿਹਾ ਕਿ ਕੁਝ ਟੀਚਰ ਪ੍ਰੋਟੈਸਟ ਕਰ ਰਹੇ ਨੇ ਜਿਨ੍ਹਾਂ ਨੂੰ ਏਕਤਾ Ugrahan ਕਿਸਾਨ ਜਥੇਬੰਦੀ ਦਾ ਸਮਰਥਨ ਮਿਲ ਗਿਆ, ਸਕੂਲ ਦੇ ਉੱਤੇ ਤਾਲਾ ਲਾ ਦਿੱਤਾ ਗਿਆ, ਸਕੂਲ ਦੇ ਵਿੱਚ ਪੜ੍ਹਾਈ ਬੰਦ ਹੈ।
ਹਾਂਜੀ
ਹਾਲਾਂਕਿ ਬਿਲਕੁਲ ਅਪ੍ਰੈਲ ਸ਼ੁਰੂ ਹੋ ਰਿਹਾ, ਨਵਾਂ ਸੀਜ਼ਨ ਸ਼ੁਰੂ ਹੋ ਰਿਹਾ ਹੋਵੇਗਾ। ਹੁਣ ਤੁਸੀਂ ਕੋਈ ਕੰਪਲੇਂਟ ਕੀਤੀ, ਕੋਈ ਡੀਈਓ ਦੇ ਕੋਲ ਗੱਲ ਪਹੁੰਚੀ ਹੋਵੇ, ਕੋਈ ਸਿੱਖਿਆ ਵਿਭਾਗ ਨੂੰ?
ਹਾਂਜੀ ਹਾਂਜੀ, ਡੀਸੀ ਸਾਹਿਬ ਨਾਲ ਹੋਈ ਹੈ ਜੀ ਗੱਲ, ਡੀਸੀ ਸਾਹਿਬ ਨੂੰ ਵੀ ਕੰਪਲੇਂਟ ਕੀਤੀ ਹੋਈ ਉਹਨਾਂ ਦੇ ਧਿਆਨ 'ਚ ਹੈ, ਡੀਸੀ ਸਾਹਿਬ ਦੇ ਵੀ ਧਿਆਨ 'ਚ ਹੈ, ਏਡੀਸੀ ਸਾਹਿਬ ਦੇ ਵੀ ਧਿਆਨ 'ਚ ਹੈ, ਐਸਡੀਐਮ ਦੇ ਵੀ ਧਿਆਨ 'ਚ ਹੈ, ਜਾਂ ਪੁਲਿਸ ਪ੍ਰਸ਼ਾਸਨ ਦੇ ਵੀ ਧਿਆਨ 'ਚ ਹੈ ਜੀ ਸਾਰੀ।
ਜੀ। ਹੂੰ ਹਾਂ, ਨਹੀਂ ਫਿਰ ਜਿਹੜੇ ਟੀਚਰ ਤੁਸੀਂ ਕੱਢ ਦਿੱਤੇ
ਕੱਲ ਵੀ ਇਹਨਾਂ ਨੂੰ ਇਹ ਸੀਗਾ ਜੀ, ਇਹਨਾਂ ਦਾ ਰਿਜ਼ਲਟ ਨਹੀਂ ਚੱਕਰ ਕੱਢਣ ਦੇ ਰਹੇ ਸੀ, ਇਹ ਬੱਚਿਆਂ ਦਾ ਜਿਹੜਾ ਪਿਛਲਾ ਰਿਜ਼ਲਟ ਹੈ ਉਹ ਬਣਾਉਣ ਨਹੀਂ ਦੇ ਰਹੇ ਸੀ, ਤਾਲਾ ਰੱਖਿਆ ਸੀ।
ਜੀ,
ਅੱਜ ਫੋਰਸ ਲਾ ਕੇ ਏਡੀਸੀ ਮੈਡਮ ਨੇ ਸਾਨੂੰ ਉੱਥੋਂ ਪੇਪਰ ਚੁਕਾਏ, ਅਸੀਂ ਕਿਸੇ ਹੋਰ ਜਗ੍ਹਾ ਤੇ ਬਹਿ ਕੇ ਦੂਜੇ ਸਕੂਲਾਂ ਦੇ ਵਿੱਚ ਰਿਟਰਨ ਬਹਿ ਕੇ ਰਿਜ਼ਲਟ ਬਣਾ ਰਹੇ ਆ ਸਾਡੇ ਟੀਚਰ।
ਕਿੰਨੇ ਦਿਨ ਹੋ ਗਏ ਤਾਲਾ ਲੱਗੇ ਨੂੰ?
ਇਹਨੂੰ ਤਾਲਾ ਲੱਗੇ ਨੂੰ ਹੋ ਗਏ ਜੀ ਤਕਰੀਬਨ 10, 12 ਦਿਨ ਹੋ ਗਏ ਹੁਣ ਦੁਬਾਰੇ।
ਮਤਲਬ ਇਹ 20 ਮਾਰਚ ਦੇ ਆਸ-ਪਾਸ ਤੋਂ ਹੀ ਸ਼ੁਰੂ ਹੋਇਆ ਵਾ ਕੰਮ, ਤਾਲਾ ਲੱਗਿਆ ਹੋਇਆ।
ਹਾਂਜੀ ਹਾਂ, ਪਹਿਲਾਂ ਇਹਨਾਂ ਨੇ ਲਾਇਆ ਸੀਗਾ ਜੀ 17 ਮਾਰਚ ਨੂੰ ਤਾਲਾ, ਉਦੋਂ ਪੁਲਿਸ ਨੇ ਖੁਲਾਤਾ ਸੀ, ਫੇਰ ਤਾਲਾ ਲਾਤਾ।
ਠੀਕ। ਹੂੰ ਤੇ ਇਹ ਕਿਸਾਨ ਯੂਨੀਅਨ ਕੋਈ ਜਿਹੜੇ ਟੀਚਰ ਨੇ ਉਹਨਾਂ ਦਾ ਕੋਈ ਕਿਸਾਨ ਯੂਨੀਅਨ ਦੇ ਨਾਲ ਕੀ ਲਾਗਤ ਹੈਗਾ?
ਇਹ ਉੱਥੇ ਕੁਛ ਨਹੀਂ ਜੀ, ਜਿਹੜੇ ਮੇਨ ਕੰਮ ਹੈ ਨਾ ਜੀ ਤੁਹਾਨੂੰ ਮੈਂ ਦੱਸਦਾ, ਉੱਥੇ ਪ੍ਰਾਈਵੇਟ ਸਕੂਲ ਨੇ ਜਿਨ੍ਹਾਂ ਦੇ ਵਿੱਚ ਬੱਚੇ ਘੱਟ ਹੈ, ਇੱਥੇ 2200 ਬੱਚਾ ਸੀ ਸਕੂਲ 'ਚ।
ਹੂੰ ਜੀ, ਠੀਕ ਹੈ।
ਇਹ ਕਿਸਾਨ ਯੂਨੀਅਨ ਦਾ ਤਾਂ ਇਹਨਾਂ ਨਾਲ ਕੋਈ ਮੇਲ ਹੀ ਨਹੀਂ। ਹੁਣ ਤਾਂ ਇਹ ਵੀ ਫਸੇ ਹੋਏ ਨੇ ਕਿਸਾਨ ਯੂਨੀਅਨ ਦੇ ਜਿਹੜੇ ਕੁਝ ਲੀਡਰ ਨੇ, ਉਹਨਾਂ ਨਾਲ ਕੋਈ ਗਿੱਟਮਿੱਟ ਕੀਤੀ ਹੋਈ ਹੈ ਪ੍ਰਾਈਵੇਟ ਵਾਲਿਆਂ ਨਾਲ, ਵੀ ਅਸੀਂ ਇੱਥੋਂ ਬੱਚੇ ਅਸੀਂ ਧਰਨਾ ਲਾਵਾਂਗੇ, ਮਜਬੂਰਨ ਹਟ ਕੇ ਜਾਣਗੇ, ਪਤਾ ਨਹੀਂ ਕੀ ਇਹਨਾਂ ਨੇ ਉਹਨਾਂ ਤੋਂ ਬੈਨੀਫਿਟ ਲੈਤੇ ਆ।
ਹੂੰ ਹੂੰ ਨਹੀਂ, ਪਰ ਗੁਰਮੇਲ ਜੀ, ਤੁਹਾਡੇ ਤਾਂ ਸਕੂਲ 'ਚ ਧੜੇਬੰਦੀ ਨਜ਼ਰ ਆਉਂਦੀ ਹੈ। ਇਹ ਧੜੇਬੰਦੀ ਤਾਂ ਚੇਅਰਮੈਨ ਦਾ ਕੰਮ ਹੈ ਦੂਰ ਕਰਨਾ, ਤੁਸੀਂ ਨਹੀਂ ਕਰ ਪਾਏ।
ਸਰ ਜੀ, ਮੈਂ ਕਿਹੜੇ ਕਿਹੜੇ ਤਰੀਕੇ ਨਾਲ ਕਰਾਂ, ਮੈਨੂੰ ਇਹ ਦੱਸੋ। ਇਹਨਾਂ ਨੂੰ ਸਮਝਾ ਸਮਝਾ ਥੱਕ ਗਏ, ਇਹ ਟੀਚਰ ਨਹੀਂ ਸਮਝੇ ਜੀ, ਇਹ ਸਾਰੇ ਟੀਚਰ ਸਮਝੇ ਹੀ ਨਹੀਂ ਵੀ।
ਨਹੀਂ, ਇਹ ਤਾਂ ਤੁਸੀਂ ਚੇਅਰਮੈਨ ਹੋ ਨਾ ਸਰ, ਤੁਸੀਂ ਦੇਖੋਗੇ ਕਿਵੇਂ ਕਰਨੀ ਹੈ, ਬੱਚਿਆਂ ਦਾ ਨੁਕਸਾਨ ਨਾ ਹੋਵੇ। ਹੂੰ
ਉਸ ਤੋਂ ਬਾਅਦ ਹੁਣ ਦਿੱਕਤ ਬੜੀ ਆ ਗਈ, ਜਿਹੜੇ ਮਾਪੇ ਹੈ, ਮਾਪੇ ਤਾਂ ਇਹ ਕਹਿ ਰਹੇ ਆ ਵੀ ਇਹ ਟੀਚਰਾਂ ਦਾ ਟੈਸਟ ਲਓ, ਜਿਹੜਾ ਟੀਚਰ ਯੋਗ ਪਾਇਆ ਜਾਊਗਾ ਉਹਨੂੰ ਅੰਦਰ ਲੈਣਾ ਹੈ।
ਹੂੰ ਠੀਕ ਹੈ। ਅੱਛਾ, ਜਿਹੜੇ ਦੋ
ਤੇ ਇਹ ਕਹਿੰਦੇ ਵੀ ਕਿਸਾਨ ਯੂਨੀਅਨ ਕਹਿੰਦੀ ਵੀ ਜੋ ਅਯੋਗ ਆ ਚਾਹੇ ਕੁਛ ਆ, ਉਹਨਾਂ ਨੂੰ ਆਈਂ ਅੰਦਰ ਵਾੜੋ।
ਤੇ ਜਿਹੜੇ ਦੋ ਟੀਚਰ ਤੁਸੀਂ ਕੱਢੇ ਨੇ, ਉਹ ਟੀਚਰ ਕਿੰਨੇ ਪੁਰਾਣੇ ਕੰਮ ਕਰ ਰਹੇ ਸੀ ਸਕੂਲ 'ਚ?
ਹਾਂਜੀ, ਉਹ ਤਾਂ 18 ਤੋਂ ਸੀਗੇ ਜੀ ਸ਼ਾਇਦ।
2018 ਤੋਂ, ਮਤਲਬ 7-8 ਸਾਲ ਹੋ ਗਏ ਸੀ।
ਮੈਂ ਹੁਣ ਵਾਲੀ। ਹਾਂਜੀ,
ਕਿੰਨੀ ਕੁ ਤਨਖਾਹ ਸੀ ਉਹਨਾਂ ਦੀ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਵਾਰ-ਵਾਰ?
ਉਹਨਾਂ ਦੀ ਤਨਖਾਹ ਐਗਜ਼ੈਕਟ ਤਾਂ ਨਹੀਂ ਮੈਂ ਦੱਸ ਸਕਦਾ, ਮੈਂ ਪੁੱਛ ਕੇ ਦੱਸ ਦਿੰਦਾ।
ਜੀ।
ਵੈਸੇ ਤਕਰੀਬਨ ਉਹਨਾਂ ਦੀ ਮੇਰੇ ਹਿਸਾਬ ਨਾਲ 38, 36, 36, 38 ਇੱਥੇ ਹੀ ਹੋਊਗੀ।
36-38 ਹਜ਼ਾਰ ਰੁਪਏ ਹੋਊਗੀ ਨਾ। ਅੱਛਾ, ਹੁਣ ਮੈਂ ਥੋੜਾ ਜਿਹਾ ਕਿਸਾਨਾਂ ਦੇ ਉੱਪਰ ਫੋਕਸ ਕਰ ਲਵਾਂ।
ਹਾਂ, 1000 ਰੁਪਏ ਇੱਥੇ। ਹਾਂਜੀ
ਜਥੇਬੰਦੀ ਦੇ ਕਿਸੇ ਮੈਂਬਰ ਨਾਲ ਗੱਲ ਹੋਈ ਏਕਤਾ Ugrahan ਦੇ? ਕਿਹੜਾ ਉੱਥੇ ਲੀਡਰ ਪਹੁੰਚਿਆ ਸੀ, ਉਹਦਾ ਨਾਮ ਦੱਸ ਦਿਓ।
ਸਰ ਜੀ, ਮੈਂ ਕੱਲ ਕਿ Ugrahan ਦੇ ਜਿਹੜੇ JoginderSinghUgrahan ਹੈ, ਇਹਨਾਂ ਦੇ ਮੇਨ ਕਿੰਗ ਨੇ, ਮੈਂ ਉਹਨਾਂ ਕੋਲ ਕੱਲ ਖੁਦ ਆਪ ਗਿਆ ਸੀ।
ਜੀ ਜੀ। ਕਿਹਨਾਂ ਕੋਲ? JoginderSinghUgrahan ਕੋਲ? ਕੀ ਕਹਿੰਦੇ?
ਹਾਂ, ਮੈਂ ਉਹਨਾਂ ਨੂੰ ਜਾ ਕੇ ਸਥਿਤੀ ਦੱਸੀ ਸੀ ਵੀ ਜਿਹੜੇ ਤੁਹਾਡੇ ਵਰਕਰ ਨੇ ਉਹ ਗਲਤ ਕੰਮ ਕਰ ਰਹੇ ਆ, ਬੱਚਿਆਂ ਦੇ ਭਵਿੱਖ ਲਈ ਵੀ ਉੱਥੇ ਟੈਸਟ ਹੋਣਾ ਜ਼ਰੂਰੀ ਆ, ਵੀ ਜਿਹੜੇ ਸਟਾਫ ਹੈ ਕੁਛ ਅਨਕੁਆਲੀਫਾਈਡ ਹੈ, ਵੀ ਜੋ ਇਨਕੁਆਰੀ ਵੀ ਹੋਈ ਹੋਈ ਹੈ ਤਾਂ ਤੋਂ ਸਰਕਾਰ ਦੀ, ਸਰਕਾਰ ਨੇ ਕੱਢਣ ਲਈ ਸਾਨੂੰ ਲਿਖਿਆ ਹੋਇਆ, ਡੰਡਾ ਵੀ ਦਿੱਤਾ, ਹੁਣ ਕੋਰਟ ਚੋਂ ਵੀ ਆਰਡਰ ਆ ਗਏ ਇਹਨਾਂ ਨੂੰ ਕੱਢਣ ਦੀ।
ਹੂੰ ਜੀ। ਹੂੰ
ਤੇ ਵੀ ਸਾਡੀ ਮਜਬੂਰੀ ਹੈ ਵੀ ਤੁਹਾਡੇ ਬੰਦੇ ਉੱਧਰੋਂ ਗਲਤ ਕੋਈ ਉਹਨਾਂ ਨਾਲ ਸੈਟਿੰਗ ਕਰੀ ਬੈਠੇ ਆ, ਕੋਈ 2 ਰੁਪਈਆਂ ਦੀ ਸੈਟਿੰਗ ਕਰਕੇ ਸਾਡਾ ਸਾਰਾ ਉਹ ਗਲਤ ਸਿਸਟਮ ਕਰ ਰਹੇ, ਵੀ ਉਹਨਾਂ ਨੂੰ ਸਮਝਾਓ।
ਹੂੰ
ਉਹਨਾਂ ਨੇ ਸਮਝਾਉਣ ਦੀ ਬਜਾਏ ਕੱਲ ਸਟੇਜ ਦੇ ਉੱਤੇ ਜਾ ਕੇ ਮੇਰਾ ਨਾਂ ਹੀ ਕਲੀਅਰ ਕਰਤਾ, ਜਦ ਕਿ ਮੈਂ ਉਹਦੇ ਰਿਸ਼ਤੇਦਾਰ ਨੂੰ ਲੈ ਕੇ ਗਿਆ ਸੀਗਾ।
ਹੂੰ
ਉਹਨਾਂ ਦੀ ਗੁੱਡੀ ਵੀ ਇਹੀ ਹੋਈ ਹੈ ਸਾਡੇ ਇੱਥੇ ਮਾਨਸਾ।
ਅੱਛਾ, ਮਤਲਬ ਤੁਹਾਨੂੰ ਮਤਲਬ ਕੁੱਲ ਮਿਲਾ ਕੇ JoginderSinghUgrahan ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕੋਈ ਹੱਥ ਪੱਲਾ ਫੜਾਇਆ ਨਹੀਂ?
ਨਾ ਕੋਈ ਹੱਥ ਪੱਲਾ ਨਹੀਂ ਜੀ, ਉਹ ਤਾਂ ਸਮਾਂ ਦੀ ਸਟੇਜ ਤੇ ਮੇਰੇ ਖਿਲਾਫ ਬੋਲ ਗਿਆ ਕਿ ਉਹ ਤੇ ਇਹ ਬੋਲ ਕੇ ਵੀ ਮੇਰੇ ਕੋਲ ਆਇਆ ਸੀ ਮਿੰਨਤਾਂ ਕਰਨ, ਦੱਸੋ।
ਹੂੰ ਹੂੰ
ਉਹ ਈਗੋ ਦੀ ਗੱਲ ਕਰ ਰਹੇ ਨੇ ਜੀ। ਮੈਂ ਅੱਜ ਮੂਵੀ ਵੀ ਪਾਈ, ਉਹ 'ਚ ਵੀ ਮੈਂ ਦੱਸਿਆ ਹੈ ਵੀ ਉਹਨਾਂ ਨੇ ਈਗੋ ਕੀਤੀ। ਉਹ ਕਹਿੰਦੇ ਵੀ ਹੁਣ ਤਾਂ ਸਾਡੇ ਜੋ ਧਰਨਾ ਬੰਦੇ ਰਹਿ ਗਏ, ਵੀ ਸਾਡੀ ਹੁਣ ਈਗੋ ਬਣ ਗਈ।
ਜੀ।
ਉਹਨਾਂ ਨੇ ਇਹ ਗੱਲ ਕਹੀ ਗਈ ਹੈ ਉਹਨਾਂ ਵੱਲੋਂ ਵੀ ਬੱਚਿਆਂ ਦੇ ਸਿਰ ਤੇ ਈਗੋ ਕਰਨਾ ਤਾਂ ਮਾੜੀ ਗੱਲ ਹੈ ਨਾ।
ਹੂੰ ਤੇ ਮੈਨੂੰ ਇਹ ਦੱਸੋ ਕਿ ਤੁਸੀਂ ਪੁਲਿਸ ਦੇ ਕੋਲ ਨਹੀਂ ਗਏ? ਐਵੇਂ ਕੋਈ ਸਕੂਲ ਤੇ ਤਾਲਾ ਕਿਵੇਂ ਲਗਾ ਦੇਗਾ?
ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਜੀ, ਪੁਲਿਸ ਨੇ ਖਿਲਾਤਾ ਸੀਗਾ।
ਹਾਂ
ਪੁਲਿਸ ਨੇ ਇਹਨਾਂ ਨੂੰ ਚੱਕ ਕੇ ਪਰਚੇ ਵੀ ਦਿੱਤੇ 4-5 ਬੰਦਿਆਂ ਤੇ, 6 ਬੰਦਿਆਂ ਤੇ ਪਰਚੇ ਵੀ ਦਿੱਤੇ, ਪਰ ਫੇਰ ਉੱਥੋਂ ਪੁਲਿਸ ਨਾਲ ਕਮਿਟਮੈਂਟ ਕਰ ਲਈ ਵੀ ਅਸੀਂ ਦੁਬਾਰੇ ਨਹੀਂ ਬੈਠਾਂਗੇ ਧਰਨੇ ਤੇ, ਵੀ ਅਸੀਂ ਸ਼ਾਂਤਮਈ ਇੱਕ ਰੋਸ ਮਾਰਚ ਕਰਾਂਗੇ ਤੇ ਫਿਰ ਅਸੀਂ ਚਲੇ ਜਾਵਾਂਗੇ।
ਜੀ। ਹਾਂ, ਠੀਕ ਹੈ।
ਇਹਨਾਂ ਨੇ ਉੱਥੋਂ ਕਿਹੜਾ ਪੁਲਿਸ ਨੇ ਚੱਲ ਕਮਿਟਮੈਂਟ ਹੋ ਗਈ ਸੀ ਸ਼ਰਤ ਤੇ ਵੀ ਚੱਲ ਕੋਈ ਗੱਲ ਨਹੀਂ, ਵੀ ਹੁਣ ਨਹੀਂ ਬੈਠਣਗੇ, ਫੇਰ ਆ ਕੇ ਫੇਰ ਉਹੀ ਕੰਮ।
ਹੂੰ ਠੀਕ ਹੈ। ਮੈਂ ਚਲੋ ਇੱਕ ਆਖਰੀ ਸਵਾਲ ਤੁਹਾਨੂੰ ਪੁੱਛ ਰਿਹਾ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਜ਼ਿਕਰ ਕਰ ਰਹੀਆਂ ਨੇ ਇਸ ਪੂਰੇ ਮਾਮਲੇ ਦੇ ਵਿੱਚ, ਉੱਥੇ ਕੋਈ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਕੋਈ ਪੱਕਾ ਮੋਰਚਾ, ਕੋਈ ਟੈਂਟ ਤੰਬੂ ਗੱਡ ਦਿੱਤਾ ਸਕੂਲ ਦੇ ਬਾਹਰ?
ਸਰ ਜੀ, ਉੱਥੇ ਸਿਰਫ ਕੋਈ ਬਾਹਲੀ ਵੱਡੀ ਤਾਦਾਦ ਨਹੀਂ, ਟੈਂਟ ਪਹਿਲਾਂ ਵੀ ਲੱਗਿਆ ਹੋਇਆ ਜਿਹੜਾ ਕਿ ਗੇਟ ਨੂੰ ਜਿੰਦਾ ਲਾਇਆ ਉਹਦੇ ਤੋਂ। ਉੱਥੇ 60 ਕੁ ਟੀਚਰ ਨੇ, 60 ਬਾਅਦ ਟੀਚਰ ਨੇ ਜੀ, ਕੁਛ 100 ਕੁ ਬੰਦਾ ਕਿਸਾਨ ਯੂਨੀਅਨ ਦਾ।
ਠੀਕ ਹੈ।
ਤੇ ਉੱਥੇ ਹੋਰ ਕੁਛ ਨਹੀਂ, ਮਾਪੇ ਸਿੰਗਲ ਵੀ ਨਹੀਂ, ਜਿਹੜੇ ਮਾਂ ਪਿਓ ਨੇ ਬੱਚਿਆਂ ਦੇ ਉਹ ਸੜਕਾਂ ਤੇ ਤੁਰੇ ਫਿਰਦੇ ਆ। ਕੱਲ ਮੈਨੂੰ ਪਤਾ ਲੱਗਿਆ ਸੀ ਡੀਸੀ ਸਾਹਿਬ ਨੂੰ ਵੀ ਕੱਲ ਉਹ ਮਿਲ ਕੇ ਆਏ ਆ, 5-6 ਬੱਸਾਂ ਭਰ ਕੇ ਲੈ ਕੇ ਗਏ ਸੀ। 5-6 ਬੱਸਾਂ ਭਰ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਆਪਦਾ। ਉਹਨਾਂ ਨੇ ਹਾਈ ਕੋਰਟ ਦੇ ਮਾਪਿਆਂ ਨੇ ਰਿਟ ਵੀ ਪਾਈ ਆ, ਮੈਨੂੰ ਨੋਟਿਸ ਵੀ ਆ ਗਿਆ।
ਠੀਕ ਹੈ। ਗੁਰਮੇਲ ਜੀ, ਮੇਰੇ ਨਾਲ ਫੋਨ ਲਾਈਨ ਦੇ ਉੱਤੇ ਰਹੋ, ਮੈਂ ਤੁਹਾਡੇ ਕੋਲ ਵਾਪਸ ਆਉਣਾ, ਮੈਂ ਤੁਹਾਡੇ ਕੋਲ ਵਾਪਸ ਆਉਣਾ।
ਉਹਨਾਂ ਨੇ ਮੈਨੂੰ ਵੀ ਪਾਰਟੀ ਬਣਾਇਆ, ਡੀਸੀ ਸਾਹਿਬ ਨੇ ਵੀ ਪਾਰਟੀ ਬਣਾਇਆ।
ਸਾਡੇ ਨਾਲ ਇੱਕ ਏਕਤਾ Ugrahan ਜਥੇਬੰਦੀ ਦੇ ਨੁਮਾਇੰਦੇ ਜੁੜ ਰਹੇ ਨੇ, ਪਰਮਜੀਤ ਕੌਰ ਜੀ, ਜਿਹੜਾ ਇਹ ਪਿੰਡ ਦੇ ਵਿੱਚ ਚਾਓਕੇ ਪਿੰਡ ਦੇ ਵਿੱਚ ਧਰਨਾ ਚੱਲ ਰਿਹਾ ਉੱਥੇ ਮੌਜੂਦ ਨੇ, ਜੋ ਮੇਰੇ ਕੋਲ ਜਾਣਕਾਰੀ ਹੈ। ਪਰਮਜੀਤ ਜੀ, ਸਵਾਗਤ ਹੈ ਤੁਹਾਡਾ, ਮੇਰੀ ਆਵਾਜ਼ ਪਹੁੰਚ ਰਹੀ ਹੋਣੀ ਹੈ। ਤੁਸੀਂ ਧਰਨੇ 'ਚ ਹੈਗੇ ਹੋ ਜਿਹੜਾ ਧਰਨਾ ਸਕੂਲ ਦੇ ਬਾਹਰ ਲੱਗਿਆ ਹੋਇਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਧਰਨੇ ਦੇ ਵਿੱਚੋਂ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਕਹਿੰਦੇ ਕਿਸਾਨ ਜਥੇਬੰਦੀਆਂ ਦਾ ਕੋਈ ਲੈਣਾ ਦੇਣਾ ਨਹੀਂ, ਜਾ ਕੇ ਉੱਥੇ ਧਰਨਾ ਪ੍ਰਦਰਸ਼ਨ ਕਰਕੇ ਸਕੂਲ ਤੇ ਤਾਲਾ ਜੜਤਾ।
ਬੱਚੇ ਕਿਸਾਨਾਂ ਮਜ਼ਦੂਰਾਂ ਦੇ ਹੈ ਜੀ,
ਨਹੀਂ ਫਿਰ ਕਿਉਂ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਟੀਚਰ ਕਰ ਰਹੇ ਆ ਜੀ, ਅਸੀਂ ਹਮਾਇਤ ਆ।
ਨਹੀਂ, ਤੁਸੀਂ ਕਿਉਂ ਪਹੁੰਚ ਗਏ ਨਾ, ਤੁਸੀਂ ਕਿਉਂ ਪਹੁੰਚ ਗਏ ਉੱਥੇ?
ਜ਼ਬਰ ਦੇ ਖਿਲਾਫ।
ਤੁਹਾਡੇ ਉੱਤੇ ਐਲੀਗੇਸ਼ਨ ਸਕੂਲ ਦੇ ਪ੍ਰਬੰਧਕ ਲਗਾ ਰਹੇ ਨੇ, ਕਹਿੰਦੇ ਇਹਨਾਂ ਦੀ ਪ੍ਰਾਈਵੇਟ ਸਕੂਲਾਂ ਦੇ ਨਾਲ ਕੋਈ ਗੰਢ ਦੁੱਪ ਹੈ, ਕੋਈ ਮਿਲੀ ਭਗਤ ਹੈ, ਉੱਥੋਂ ਕੋਈ ਕਮਿਸ਼ਨ ਲੈ ਰਹੇ ਨੇ, ਇਸ ਕਰਕੇ ਸਾਡੇ ਸਕੂਲ ਨੂੰ ਬੰਦ ਕਰਵਾਉਣਾ ਚਾਹੁੰਦੇ ਨੇ।
ਦੇਖੋ ਜੀ, ਜਿੱਥੇ ਵੀ ਜ਼ਬਰ ਹੁੰਦਾ ਹੈ, ਸਾਡੀ Ugrahan ਜਥੇਬੰਦੀ ਦੀ ਇਹ ਪਿਰਤ ਹੈ, ਜਿੱਥੇ ਔਰਤਾਂ ਤੇ ਜ਼ਬਰ ਹੋਵੇ, ਜਿੱਥੇ ਲੋਕਾਂ ਨੂੰ ਦਬਾਇਆ ਜਾਂਦਾ, ਚਾਹੇ ਠੇਕਾ ਮੁਲਾਜ਼ਮ ਹੋਣ, ਚਾਹੇ ਅਧਿਆਪਕ ਹੋਣ, ਚਾਹੇ ਬਿਜਲੀ ਮੁਲਾਜ਼ਮ ਹੋਣ, ਤੇ ਵੱਖ-ਵੱਖ ਤਬਕਿਆਂ ਦੇ ਲੋਕ ਹੈ ਜਿਹੜੇ ਆਪਦੀ ਲੜਾਈ ਲੜ ਰਹੇ ਆ, ਅਸੀਂ ਹਮੇਸ਼ਾ ਹੀ ਉਹਨਾਂ ਦੀ ਹਮਾਇਤ ਤੇ ਜਾਂਦੇ ਹਾਂ, ਅਸੀਂ ਹਮਾਇਤ ਤੇ ਹਾਂ।
ਨਹੀਂ ਪਰ ਜ਼ਬਰ ਕਿਹੜਾ ਜ਼ਬਰ ਹੋ ਗਿਆ? ਤੁਹਾਨੂੰ ਪੂਰੇ ਮਾਮਲੇ ਦਾ ਪਤਾ ਕਿ ਜ਼ਬਰ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿਹੜਾ ਜ਼ਬਰ ਹੋਇਆ? ਲੋਕ ਜਾਣਨਾ ਚਾਹੁੰਦੇ ਹੋਣਗੇ ਕਿਹੜੇ ਟੀਚਰਾਂ ਤੇ ਜ਼ਬਰ ਹੋ ਗਿਆ।
ਦੇਖੋ ਜੀ, ਜ਼ਬਰ ਇਹ ਹੋਇਆ ਜਿਹੜੀਆਂ ਕੁੜੀਆਂ ਨੂੰ ਆਪਦਾ ਸੱਚ ਬੋਲਣ ਵਾਸਤੇ ਉਹਨਾਂ ਨੇ ਬੱਚਿਆਂ ਦੀਆਂ ਵਰਦੀਆਂ ਦੀ ਗੱਲ ਕੀਤੀ, ਉਹਨਾਂ ਨੇ ਇਹ ਕਿਹਾ ਵੀ ਜਿਹੜੀ ਸਾਡੀ ਤਨਖਾਹ ਦੇ ਵਿੱਚੋਂ ਕੱਟ ਲਾ ਕੇ ਜਿਹੜਾ ਉੱਥੋਂ ਮੈਨੇਜਮੈਂਟ ਦਾ ਅਧਿਕਾਰੀ ਹੈ ਉਹ ਵੱਡਾ ਮੁਨਾਫਾ ਆਪਦੀ ਜੇਬ ਦੇ ਵਿੱਚ ਪਾ ਰਿਹਾ ਹੈਗਾ, ਤੇ ਜਿਹੜੀਆਂ ਧੀਆਂ ਨੂੰ ਉੱਥੋਂ ਟਰਮੀਨੇਟ ਕੀਤਾ ਗਿਆ ਹੈਗਾ, ਤੇ ਉਸ ਜ਼ਬਰ ਦੇ ਖਿਲਾਫ ਹੀ ਉਹ ਲੜਦੀਆਂ ਸੀ।
ਜੀ।
ਜਦੋਂ ਲੜਦੀਆਂ ਦੇ ਉੱਤੇ ਲਾਠੀ ਚਾਰਜ ਹੋਇਆ, ਜਦੋਂ ਪੁਲਿਸ ਨੇ ਉਹਨਾਂ ਤੇ ਜ਼ਬਰ ਕੀਤਾ, ਤਾਂ ਜਥੇਬੰਦੀ ਉਹਨਾਂ ਦੀ ਹਮਾਇਤ ਤੇ ਆਈ ਹੈ।
ਤੁਸੀਂ ਸਕੂਲ ਦੇ ਪ੍ਰਬੰਧਕ ਦੀ ਗੱਲ ਕਰ ਰਹੇ ਹੋ, ਗੁਰਮੇਲ ਠੇਕੇਦਾਰ ਦੀ?
ਹਾਂਜੀ।
ਹਾਂਜੀ ਹਾਂਜੀ
ਗੁਰਮੇਲ ਠੇਕੇਦਾਰ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਹੈ। ਗੁਰਮੇਲ ਜੀ, ਤੁਸੀਂ ਵਰਦੀਆਂ ਚੋਂ ਪੈਸੇ ਖਾ ਗਏ, ਤੁਹਾਡੇ ਤੇ ਇਲਜ਼ਾਮ ਹੈ।
ਸਰ ਜੀ, ਪੈਸੇ ਖਾਦੇ ਉਹ ਹੁੰਦੇ ਆ ਵੀ ਜੇ ਅਸੀਂ ਅਪਲਾਈ ਕੀਤੀਆਂ ਹੋਣ ਵਰਦੀਆਂ ਦੇ, ਅਸੀਂ ਬਿੱਲ ਪਾਏ ਹੋਣ, ਬਿੱਲ ਪਾ ਕੇ ਵਰਦੀਆਂ ਨਾ ਦਿੱਤੀਆਂ ਹੋਣ, ਉਹਨਾਂ ਨੂੰ ਕਿਹਾ ਜਾਂਦਾ ਪੈਸਾ ਖਾਣਾ।
ਜੀ।
ਜਦੋਂ ਇੱਕ ਬਿੱਲ ਹੀ ਨਹੀਂ ਪਿਆ ਜੀ, ਜਿਹੜਾ ਬਜਟ ਸੀ ਬਜਟ ਇੱਥੇ 36,80,000 ਰੁਪਇਆ ਆਉਂਦਾ ਹੈ 33,80,000 ਇਹਨੇ ਤਨਖਾਹ ਸੀ, ਲੱਖ ਡੇਢ ਲੱਖ ਬਿੱਲ ਆਉਂਦਾ ਬਿਜਲੀ ਦਾ, ਮੰਨ ਕੇ ਸੂਈ ਤੋਂ ਲੈ ਕੇ ਧਾਗੇ ਤੱਕ ਪੈਸੇ ਉੱਤੇ ਲਾਉਣੇ ਆ।
ਜੀ।
ਇਹ ਸਾਰੀਆਂ ਤਾਂ ਇਹਨਾਂ ਤਨਖਾਹਾਂ ਇਹਨਾਂ ਦੇ ਖਾਤਿਆਂ 'ਚ ਗਈਆਂ। ਡੀ ਸਾਹਿਬ ਨੇ ਇਨਕੁਆਇਰੀ ਵੀ ਕਰੀ ਹੈ। ਇਹ ਤਾਂ ਉਦੋਂ ਰੌਲਾ ਪਾਇਆ ਇਹਨਾਂ ਨੇ ਜਦੋਂ ਮੈਂ ਆਇਆ, ਮੈਂ ਤੁਹਾਨੂੰ ਦੱਸਿਆ ਮੈਂ 11ਵੇਂ ਮਹੀਨੇ ਆਇਆ। 11ਵੇਂ ਮਹੀਨੇ ਆ ਕੇ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਤੁਹਾਡੀਆਂ ਤਨਖਾਹਾਂ ਘਟਾਊਂ, ਵੀ ਬੱਚਿਆਂ ਨੂੰ ਨਾ ਤਾਂ ਵਰਦੇ ਤੇ ਬੱਚਿਆਂ ਦੇ ਬੈਨੀਫਿਟ ਤੁਸੀਂ ਖਾਈ ਜਾਂਦੇ ਹੋ।
ਨਹੀਂ, ਫਿਰ ਤੁਹਾਡੇ ਤੋਂ ਪਹਿਲਾਂ ਤਾਂ ਕੰਮ ਠੀਕ ਚੱਲ ਰਿਹਾ ਸੀ, ਮਤਲਬ ਨਵੰਬਰ ਤੋਂ ਪਹਿਲਾਂ ਤੁਸੀਂ 11ਵੇਂ ਮਹੀਨੇ ਆਏ ਹੋ।
ਮੇਰੇ ਤੋਂ ਪਹਿਲਾਂ ਤਾਂ ਇਹਨਾਂ ਦੀ ਗੁੱਥੀ ਮੁੱਥੀ ਸੀਗੀ ਜੀ ਮੈਨੇਜਮੈਂਟ ਨਾਲ ਪੁਰਾਣੀ ਨਾਲ।
ਹਾਂਜੀ, ਜੇ ਇੰਨੇ ਸੱਚੇ ਨੇ ਫਿਰ ਇਹਨਾਂ ਨੇ ਜਿਹੜੇ ਟੀਚਰ ਹੈ ਉਹਨਾਂ ਨੂੰ ਟਰਮੀਨੇਟ ਕਿਉਂ ਕੀਤਾ? ਉਹਨਾਂ ਦੀਆਂ ਤਨਖਾਹਾਂ ਤੇ ਕੱਟ ਕਿਉਂ ਲਾਇਆ? ਜਦੋਂ ਸਰਕਾਰ ਬੱਚਿਆਂ ਨੂੰ ਵਰਦੀ ਦੇ ਰਹੀ ਹੈ, ਬੱਚਿਆਂ ਦੀ ਪੜ੍ਹਾਈ ਫ੍ਰੀ ਕਰ ਰਹੀ ਹੈ, ਤਾਂ ਫਿਰ ਇਹ ਠੇਕੇਦਾਰ ਨੂੰ ਇਹ ਗੱਲ ਦਾ 12 ਸਾਲ ਤੋਂ ਪਹਿਲਾਂ ਨਹੀਂ ਪਤਾ ਲੱਗਿਆ ਵੀ ਇਹਨਾਂ ਨੇ ਪਲੱਸ 2 ਕੀਤੀ ਹੈ, ਇਹ ਪੜ੍ਹਾਉਣ ਦੇ ਯੋਗ ਨਹੀਂ ਹੈਗੇ? ਇਹਨਾਂ ਨੂੰ 12 ਸਾਲ ਬਾਅਦ ਕਿਵੇਂ ਪਤਾ ਲੱਗਿਆ ਵੀ ਇਹ ਯੋਗ ਨਹੀਂ ਹੈਗੇ?
ਗੁਰਮੇਲ ਜੀ,
ਇਹਦੇ ਵਿੱਚ ਜੀ ਗੱਲ ਹੈ, ਜਦੋਂ ਮੈਂ ਦੱਸ ਹੀ ਦਿੱਤਾ, ਇਹ ਤਾਂ ਕਹਿੰਦੇ 18 12 ਸਾਲ ਵੀ ਮੈਂ 11ਵੇਂ ਮਹੀਨੇ 2024 ਦੇ ਆਇਆ। ਜਦੋਂ ਕਿ ਇੱਥੇ ਮੈਂ ਰਿਪੋਰਟ ਪੜ੍ਹੀ ਹੈ, ਜਿਹੜੀ ਰਿਪੋਰਟ ਸਰਕਾਰ ਨੇ ਇਹ ਅਨਕੁਆਲੀਫਾਈਡ ਸਟਾਫ ਪਾਇਆ ਗਿਆ, ਇੱਥੇ ਇਨਕੁਆਇਰੀ ਹੋਈ ਹੈ।
ਇਹ ਜੀ ਪਵਨ ਕੁਮਾਰ ਜਿਹੜੇ ਇਦੋਂ ਪਹਿਲਾਂ ਮੈਨੇਜਮੈਂਟ ਨੂੰ ਚਲਾ ਰਹੇ ਸੀ ਪਵਨ ਕੁਮਾਰ ਜੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਨਹੀਂ ਗੀ, ਇਹ ਘੱਟ ਪੜ੍ਹੇ ਹੋਏ ਨੇ, ਇਹ ਯੋਗ ਨਹੀਂ?
ਜਿਹੜਾ ਸਰਕਾਰ ਨੇ ਅਨਕੁਆਲੀਫਾਈਡ ਪਾਇਆ ਗਿਆ, ਉਹ ਤੋਂ ਬਾਅਦ ਕੋਰਟ ਤੋਂ ਸਾਨੂੰ ਆਰਡਰ ਆਇਆ ਇਹਨਾਂ ਨੂੰ ਕੱਢਣ ਲਈ। ਇਸ ਕਰਕੇ ਇਹਨਾਂ ਨੂੰ ਕੱਢਣ ਦਾ ਕਿਹਾ ਗਿਆ ਸੀ।
ਨਹੀਂ, ਪਰ ਗੁਰਮੇਲ ਜੀ ਦੇਖੋ, ਗੱਲ ਤਾਂ ਇਹ ਹੈ ਨਾ ਕਿ 12-15 ਸਾਲ ਪੜ੍ਹਾ ਲਿਆ, ਹੁਣ ਤੁਹਾਨੂੰ ਯਾਦ ਆ ਗਿਆ ਕਿ ਇਹਨਾਂ ਦੀ ਪਲੱਸ 2 ਹੈ, ਕੁਆਲੀਫਿਕੇਸ਼ਨ ਨਹੀਂ ਹੈ, ਇਹ ਪੜ੍ਹਾਉਣ ਯੋਗ ਨਹੀਂ ਹੈਗੇ, ਕਿਸੇ ਦੀ ਨੌਕਰੀ ਤੁਸੀਂ ਖਤਮ ਕਰ ਦਿੱਤੀ
ਜਦੋਂ ਕਿ ਦੋ ਜਿਹੜੇ ਟੀਚਰ, ਮੈਂ ਦੱਸਣਾ ਚਾਹੁੰਦਾ ਜੀ, ਸੁਣੋ ਪਹਿਲਾਂ 2012 ਦੇ ਵਿੱਚ
ਦੇਖੋ ਜੀ, ਜੇ ਇਹੀ ਇਸ ਆਪਣੇ ਇਸ ਬਾਈ ਨੂੰ ਇਹ ਕਿਹਾ ਜਾਵੇ ਤੂੰ ਜੇ ਘਰ ਦੇ ਵਿੱਚ ਕਿੰਨੇ ਦਿਨਾਂ ਤੋਂ ਰਹਿ ਰਿਹਾ ਹੈ, ਕਿੰਨੇ ਸਾਲਾਂ ਤੋਂ ਰਹਿ ਰਿਹਾ ਹੈ, ਤੇ ਤੈਨੂੰ ਘਰ ਦੇ ਵਿੱਚੋਂ ਬਾਹੋਂ ਫੜ ਕੇ ਬਾਹਰ ਕੱਢ ਦਈਏ ਵੀ ਤੂੰ ਤਾਂ ਇਸ ਘਰ ਦਾ ਮਾਲਕ ਨਹੀਂ।
ਜੀ। ਹੂੰ
ਜਿਹੜਾ ਉਹਨਾਂ ਨੇ ਮਿਹਨਤ ਕੀਤੀ ਹੈ, ਜਿਹੜਾ ਉਹ ਬੱਚੀਆਂ ਦੱਸ ਰਹੀਆਂ ਨੇ, ਸਾਡੀਆਂ ਭੈਣਾਂ ਦੱਸ ਰਹੀਆਂ ਨੇ, ਬਗੈਰ ਸਕੂਲ ਤੋਂ ਪ੍ਰਾਈਵੇਟ ਉਹਨਾਂ ਨੇ ਇੱਕ ਘਰ ਦੇ ਵਿੱਚ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਸੀ, ਜਿੱਥੇ ਵਾਸ਼ਰੂਮਾਂ ਦਾ ਪ੍ਰਬੰਧ ਨਹੀਂ ਸੀ, ਤੇ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਇਆ ਤੇ ਬੱਚੇ ਉਸ ਪੜ੍ਹਾਈ ਦੇ ਯੋਗ ਕੀਤੇ।
ਹੂੰ
ਤੇ ਦੂਜਾ ਇਹ ਟੀਚਰਾਂ ਨੂੰ ਤਾਂ ਇਹ ਕਹਿ ਰਿਹਾ ਵੀ ਇਹ ਯੋਗ ਨਹੀਂ ਹੈਗੇ, ਤੇ ਜਿਹੜੀ ਆਂਟੀ 12 ਸਾਲ ਤੋਂ ਬੱਚਿਆਂ ਦਾ ਵਾਸ਼ਰੂਮ ਲੈਟਰਿਨ ਵਾਲੇ ਹੱਥ ਧੋ ਰਹੀ ਸੀ, ਕਿ ਉਹ ਵੀ ਯੋਗ ਨਹੀਂ ਹੈਗੀ?
ਹੂੰ ਹੂੰ
ਜਿਹੜੀ ਨੇ ਸਿਰ ਤੇ ਘੜੇ ਪਾਣੀ ਦੇ ਚੱਕ ਚੱਕ ਕੇ ਲੋਕਾਂ ਦੇ, ਨਹੀਂ ਜੀ, ਜਿਹੜੀ ਲੋਕਾਂ ਦੇ ਘਰਾਂ ਚੋਂ ਪਾਣੀ ਲਿਆ ਲਿਆ ਕੇ ਬੱਚਿਆਂ ਨੂੰ ਪਿਲਾਉਂਦੀ ਹੁੰਦੀ ਸੀ, ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਸੀ, ਕਿ
ਠੀਕ ਹੈ, ਚਲੋ ਥੋੜੀ ਮੈਂ ਥੋੜੇ ਫੋਕਸ ਕਰਨਾ ਗੱਲ ਦੇ ਉੱਤੇ। ਪਰਮਜੀਤ ਕੌਰ ਜੀ, ਤੁਹਾਡੀ ਸਟੇਟਮੈਂਟ। ਹਾਂ,
ਉਹ
ਉਹ ਆਂਟੀ ਵੀ
ਚਲੋ ਇੱਕ ਇੱਕ ਕਰਕੇ ਗੱਲ ਰੱਖਿਓ, ਇੱਕ ਇੱਕ ਕਰਕੇ ਗੱਲ ਰੱਖਿਓ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਇੱਕ ਵਾਰੀ ਗੁਰਮੇਲ ਜੀ, ਤੁਸੀਂ ਆਪਣੀ ਗੱਲ ਰੱਖ ਲਓ।
ਕੱਢੇ ਆ ਕੁਛ।
ਠੀਕ ਹੈ ਗੁਰਮੇਲ ਜੀ, ਗੁਰਮੇਲ ਜੀ, ਇੱਕ ਸੈਕਿੰਡ, ਇੱਕ ਸੈਕਿੰਡ ਗੁਰਮੇਲ ਜੀ।
ਹਾਂਜੀ।
ਇਹ ਸਾਰੀ ਤਾਨਾਸ਼ਾਹੀ ਹੈ।
ਠੀਕ ਹੈ ਪਰਮਜੀਤ ਜੀ, ਤੁਹਾਡਾ ਥੋੜਾ ਜਿਹਾ ਇੰਤਜ਼ਾਰ ਕਰਿਓ, ਤੁਹਾਡੀ ਗੱਲ ਆ ਗਈ ਹੈ। ਗੁਰਮੇਲ ਸਿੰਘ ਜੀ, ਇਸ ਵਿਚਾਲੇ ਮੈਂ ਇੱਕ ਹੋਰ ਸਾਡੇ ਨਾਲ ਮਹਿਮਾਨ ਜੁੜ ਰਹੇ ਨੇ, Amritpal Singh Mann, democratic teacher front ਨੂੰ ਰਿਪਰੈਜ਼ੈਂਟ ਕਰਨਗੇ। ਅੰਮ੍ਰਿਤਪਾਲ ਜੀ, ਤੁਹਾਡਾ ਵੀ ਸਵਾਗਤ ਹੈ, ਲਾਈਨ ਤੇ ਰਹੋ, ਮੈਂ ਤੁਹਾਡੇ ਕੋਲ ਵਾਪਸ ਆ ਰਿਹਾ। ਮੈਂ ਇੱਕ ਵਾਰੀ ਰੁਖ ਕਰ ਲਵਾਂ, ਸਾਡੇ ਨਾਲ ਗੁਰਮੇਲ ਜੀ ਲਗਾਤਾਰ ਜੁੜੇ ਹੋਏ ਨੇ।
ਇਹ ਤਾਂ ਸਰਕਾਰੀ ਟੀਚਰ ਨੇ ਜੀ।
ਹਾਂਜੀ ਸਰ।
ਹਾਂ ਗੁਰਮੇਲ ਜੀ, ਗੁਰਮੇਲ ਜੀ, ਤੁਸੀਂ ਆਪਣੀ ਗੱਲ ਰੱਖੋ ਨਾ। ਗੱਲ ਇਹ ਹੈ ਕਿ ਤੁਸੀਂ 4 ਮਹੀਨੇ ਪਹਿਲਾਂ ਸੰਭਾਲਿਆ ਸਾਰਾ ਕਾਰਜਕਾਲ, ਸਭ ਉਥਲ-ਪੁਥਲ ਕਰਕੇ ਰੱਖ ਦਿੱਤਾ। ਕਿਸਾਨਾਂ ਵਾਲੀ ਗੱਲ ਦੇ ਉੱਤੇ ਮੈਂ ਬਾਅਦ ਦੇ ਵਿੱਚ ਆਉਣਾ, ਪਰ ਤੁਹਾਡੇ ਉੱਤੇ ਐਲੀਗੇਸ਼ਨਸ ਹੈ ਕਿ ਤੁਸੀਂ ਟੀਚਰਾਂ ਦੇ ਹੱਕ ਦੇ ਉੱਤੇ ਕੈਂਚੀ ਚਲਾ ਦਿੱਤੀ, ਉਹਨਾਂ ਦੀ ਸੈਲਰੀ ਕੱਟ ਲਈ, ਤੇ ਦੂਜੇ ਪਾਸੇ ਕੁਝ ਟੀਚਰ ਜਿਹੜੇ ਬਹੁਤ ਲੰਬੇ ਟਾਈਮ ਤੋਂ ਕੰਮ ਕਰ ਰਹੇ ਸੀ, ਉਹਨਾਂ ਨੂੰ ਬਾਂਹ ਫੜ ਕੇ ਸਕੂਲ ਤੋਂ ਬਾਹਰ ਕੱਢਤਾ।
ਬਿਲਕੁਲ ਗਲਤ। ਮੈਂ ਕਿਸੇ ਟੀਚਰਾਂ ਦੇ ਹੱਕ ਤੇ ਕੈਂਚੀ ਨਹੀਂ ਚਲਾਈ, ਮੈਂ ਬੱਚਿਆਂ ਨੂੰ ਹੱਕ ਦਿਵਾਉਣ ਲਈ ਇਹਨਾਂ ਨੂੰ ਸਿੱਧਾ ਕੀਤਾ। ਇਹਨਾਂ ਦੇ ਜਿਹੜੇ ਬੱਚਿਆਂ ਦੇ ਹੱਕ ਸਾਰੇ ਟੀਚਰ ਖਾ ਰਹੇ ਸੀ, ਬੱਚਿਆਂ ਦੇ ਹੱਕ ਸਾਰੇ ਟੀਚਰ ਖਾ ਰਹੇ ਸੀ। ਇਸ ਕਰਕੇ ਮੈਂ ਸੁਣੋ, ਮੈਂ ਜਿਹੜਾ ਬਜਟ ਦਾ ਹਿੱਸਾ ਹੈ, ਮੈਂ ਬਜਟ ਦਾ ਹਿੱਸਾ ਉਹਦੇ ਸਰ ਹਿੱਸਾ ਬਣਾਇਆ ਵੀ 40 ਪੈਸੇ ਬਜਟ ਮੈਂ ਮਾਪਿਆਂ ਨੂੰ ਦੇਊਂਗਾ, 40 ਪੈਸੇ ਬਜਟ ਅਸੀਂ ਬੱਚਿਆਂ ਤੇ ਲਾਵਾਂਗੇ, 20 ਪੈਸੇ ਅਸੀਂ ਬਿਲਡਿੰਗ ਤੇ ਲਾਵਾਂਗੇ।
ਇਹਨੇ ਜਿਹੜਾ ਪੈਰਾਂ ਤੇ
ਨਹੀਂ, ਫਿਰ ਸਕੂਲ ਗੱਲ ਤਾਂ ਇਹ ਹੈ ਨਾ ਕਿ ਲੋਕ ਤਾਂ ਚਾਹੁੰਦੇ ਨੇ ਕਿ ਤਰੱਕੀ ਹੋ ਜਾਏ। ਗੁਰਮੇਲ ਜੀ, ਬੜੀ ਇੰਟਰਸਟਿੰਗ ਗੱਲ ਹੈ, ਲੋਕ ਚਾਹੁੰਦੇ ਨੇ ਕਿ ਮੇਰੀ ਤਨਖਾਹ ਹਰ ਸਾਲ ਕੋਈ 5-10 ਪੈਸੇ ਵਧ ਜਾਇਆ ਕਰੇ, ਪਰ ਇੱਥੇ ਤਾਂ ਤੁਸੀਂ ਪੁੱਠਾ ਕਰ ਦਿੱਤਾ ਕਿ ਤਨਖਾਹ ਘੱਟ ਦਿੱਤੀ, ਘਟਾ ਰਹੇ ਹੋ ਤੁਸੀਂ ਬਜਟ ਦਾ ਹਵਾਲਾ ਦੇ ਰਹੇ ਹੋ। ਥੋੜ੍ਹਾ ਵੇਟ ਕਰਿਓ, ਇੱਕ ਸੈਕਿੰਡ ਸਰ, ਇੱਕ ਸੈਕਿੰਡ ਵੇਟ ਕਰੋ, ਥੋੜ੍ਹਾ ਇੰਤਜ਼ਾਰ ਕਰੋ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਦੇਖੋ ਪਰਮਜੀਤ ਜੀ, ਤੁਸੀਂ ਵੀ ਇੰਤਜ਼ਾਰ ਕਰਿਓ, ਅੰਮ੍ਰਿਤਪਾਲ ਜੀ ਤੋਂ ਮੈਂ ਸਮਝਣ ਦੀ ਕੋਸ਼ਿਸ਼ ਕਰਦਾ ਕਿ ਪੂਰਾ ਮਾਮਲਾ ਕੀ ਹੈ। ਅੰਮ੍ਰਿਤਪਾਲ ਜੀ, ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੋਣੀ ਹੈ, ਡੈਮੋਕ੍ਰੈਟਿਕ ਟੀਚਰ ਫਰੰਟ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਤੁਸੀਂ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋ, ਟੀਚਰਾਂ ਦੇ ਹੱਕ ਦੇ ਵਿੱਚ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ? ਅੰਮ੍ਰਿਤਪਾਲ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ
ਜੀ। ਤੁਸੀਂ ਸ਼ਾਮਿਲ ਹੋ ਇਸ ਪ੍ਰਦਰਸ਼ਨ 'ਚ?
ਸਰ, ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ ਇਸ ਜੋ ਟੀਚਰਸ ਦੇ ਨਾਲ ਧੱਕਾ ਹੋ ਰਿਹਾ ਹੈ ਬੱਚਿਆਂ ਦੇ ਨਾਲ ਜਿਹੜਾ ਅਨਿਆਂ ਹੋ ਰਿਹਾ ਹੈ, ਜਿਹੜਾ 3 ਸਾਲ ਤੋਂ ਵਰਦੀ ਬੁੱਕਸ ਵਗੈਰਾ ਨਹੀਂ ਮਿਲ ਰਹੀਆਂ, ਤਾਂ ਟੋਟਲੀ ਪੰਜਾਬ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇਹਨਾਂ ਦੇ ਸਮਰਥਨ ਦੇ ਵਿੱਚ ਨੇ।
ਜੀ, ਠੀਕ ਨਹੀਂ, ਕਿਹਨਾਂ ਦੇ, ਇੱਕ ਸੈਕਿੰਡ ਸਰ, ਇੱਕ ਸੈਕਿੰਡ ਅੰਮ੍ਰਿਤਪਾਲ ਜੀ, ਕਿਹਨਾਂ ਦੇ ਸਮਰਥਨ ਦੇ ਵਿੱਚੋਂ ਬੱਚਿਆਂ ਨੂੰ ਵਰਦੀਆਂ ਮਿਲਣੀਆਂ ਚਾਹੀਦੀਆਂ?
ਬੱਚਿਆਂ ਨੂੰ ਵਰਦੀਆਂ ਬੁੱਕਸ ਟਾਈਮ ਤੇ ਮਿਲਣੀਆਂ ਚਾਹੀਦੀਆਂ ਸਰ, ਤੇ ਟੀਚਰਸ ਨੂੰ ਜਿਹੜੀ ਉਹਨਾਂ ਦੀ ਬਣਦੀ ਜਿਹੜੀ ਮਿਹਨਤਾਨਾ ਹੈਗਾ ਪੇ ਹੈਗੀ ਉਹ ਮਿਲਣੀ ਚਾਹੀਦੀ ਹੈ।
ਠੀਕ ਹੈ।
ਜਦੋਂ ਕਿ ਮੈਨੇਜਮੈਂਟ ਦੁਆਰਾ ਅਕਤੂਬਰ 2024 ਤੋਂ 50,000, 41,000 ਤੇ 34,800 ਦੀ ਜਗ੍ਹਾ ਤੇ ਕੱਟ ਲਗਾ ਕੇ ਸਿਰਫ 15,000 ਸੈਲਰੀ ਪਾਈ ਹੋਈ ਹੈ, ਤੇ ਜਿਹੜੇ ਦਰਜਾ 4 ਕਰਮਚਾਰੀ ਨੇ ਉਹਨਾਂ ਦੀ ਸੈਲਰੀ 16,000 ਤੋਂ ਕੱਟ ਕੇ ਸਿਰਫ 8 ਜਾਂ 9,000 ਜੋ ਡੇਲੀ ਵੇਜੇਜ ਹੈਗਾ ਆਪਣਾ ਡੀਸੀ ਰੇਟ, ਉਸ ਤੋਂ ਵੀ ਘੱਟ ਪਾਈ ਹੋਈ ਹੈ।
ਜੀ, ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੀ 38,000 50,000 ਸੀ, ਉਹਨਾਂ ਨੂੰ 15,000 ਫੜਾਤਾ ਕਿ ਇੰਨੇ ਮਿਲਣਗੇ।
ਹਾਂਜੀ, ਅਕਤੂਬਰ 2024 ਤੋਂ ਸਰ 4 ਮਹੀਨੇ ਹੋ ਗਏ, ਹਾਲਾਂਕਿ ਬੱਚਿਆਂ ਨੂੰ ਅਜੇ ਤੱਕ ਵੀ ਕੁਝ ਨਹੀਂ ਮਿਲਿਆ।
ਠੀਕ ਹੈ।
ਸੈਲਰੀ ਕੱਟ ਲਗਾਉਣ ਦੇ ਬਾਅਦ ਵੀ।
ਠੀਕ ਹੈ, ਮੈਂ ਹੁਣ ਇੱਕ ਵਾਰੀ ਰੁਕ ਕਰ ਲਵਾਂ। ਗੁਰਮੇਲ ਜੀ, ਹੁਣ ਦੱਸੋ, ਤੁਹਾਡੇ ਕੋਲ ਹਰ ਮਹੀਨੇ 40,000 ਆਉਂਦੇ ਹੁਣ ਤੁਸੀਂ ਕਹੋ ਜੀ ਆਹ ਚੱਕੋ 15,000 ਰੁਪਇਆ, ਹੁਣ ਇੰਨੇ ਹੀ ਮਿਲਣਗੇ, ਇਹ ਕਿਵੇਂ ਹੋ ਜਾਏਗਾ?
ਸਰ ਜੀ ਗੱਲ ਸੁਣੋ, ਜਦੋਂ ਕਿ ਇਹਨਾਂ ਨੂੰ ਪਤਾ ਹੈ, ਇਹ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸਣਾ ਚਾਹਾਂਗਾ 2012 ਤੋਂ ਲੈ ਕੇ 18 ਤੱਕ ਇਹ ਸਕੂਲ ਚਲਾਇਆ ਡੀਓ ਨੇ,
ਜੀ।
ਜੀ।
ਉਦੋਂ ਜਿਹੜੀਆਂ ਇਹਨਾਂ ਦੀਆਂ ਸੈਲਰੀਆਂ ਸੀਗੀਆਂ 2012 ਦੇ ਵਿੱਚ, ਸਲੀਪਰਾਂ ਦੀ 15-1500, ਕਿਸੇ ਦੀ 10,000, ਕਿਸੇ ਦੀ 8,000, ਕਿਸੇ ਦੀ 12,000 ਵੱਧ ਤੋਂ ਵੱਧ ਇਹ ਸੈਲਰੀਆਂ ਸੀ।
ਜੀ,
ਇਹਨਾਂ ਨੇ ਸੰਘਰਸ਼ ਕੀਤਾ, ਡੀਓ ਨੂੰ ਬੰਦ ਕੀਤਾ। ਇਹ ਸਾਫ਼ ਸੁਥਰਾ ਜਾਣਦੇ ਸੀ ਕਿ ਸਰਕਾਰ ਤਨਖਾਹਾਂ ਨਹੀਂ ਵਧਾ ਸਕਦੀ।
ਨਹੀਂ, ਬਿਲਕੁਲ ਝੂਠ ਬੋਲਿਆ ਜਾ ਰਿਹਾ ਹੈ, ਰੋਂਗ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਸਰ।
ਬਿਲਕੁਲ ਸਹੀ, ਕਰੈਕਟ, ਬਿਲਕੁਲ ਕਰੈਕਟ। ਜਿਹੜੀਆਂ ਦੀ ਮੈਂ ਰਿਕਾਰਡ ਦਊਂਗਾ, ਮੇਰੇ ਕੋਲ ਔਨ ਰਿਕਾਰਡ ਹੈ, ਮੇਰੇ ਕੋਲ ਔਨ ਰਿਕਾਰਡ ਹੈ।
ਕਿਸੇ ਸਿੰਗਲ ਨਿਊਜ਼ ਦੀ ਤੁਸੀਂ ਵੀਡੀਓ ਜਾਂ ਜੋ ਨਿਊਜ਼ ਦੀ ਕੋਈ ਫੋਟੋ ਹੈਗੀ ਦਿਖਾ ਸਕਦੇ ਹੋ ਮੀਡੀਆ ਪਰਸਨਸ ਨੂੰ ਕਿ ਡੀਓ ਨੂੰ ਘੇਰਨ ਦੇ ਲਈ ਕੋਈ ਧਰਨਾ ਲੱਗਿਆ ਹੈਗਾ ਪਾਸਟ ਦੇ
ਜਿਹੜੇ ਇਹਨਾਂ ਨੇ ਸੰਘਰਸ਼ ਕਰਕੇ ਮੈਨੇਜਮੈਂਟ ਲੈ ਕੇ ਆਂਦੀ, ਇਹ ਸਾਫ਼ ਜਾਣਦੇ ਸੀ ਵੀ ਜੇ ਤਨਖਾਹਾਂ ਨੇ ਤਾਂ ਸਾਡੀਆਂ ਤਾਂ ਵਧਣਗੀਆਂ ਜੇ ਮੈਨੇਜਮੈਂਟ
ਠੀਕ ਹੈ, ਇੱਕ ਸੈਕਿੰਡ, ਇੱਕ
ਵਿੱਚ ਕੋਈ ਵੀ।
ਆਊਗੀ।
ਸੈਕਿੰਡ। ਗੁਰਮੇਲ ਜੀ, ਤੁਹਾਡੀ ਗੱਲ ਆ ਗਈ। ਅੰਮ੍ਰਿਤਪਾਲ ਜੀ, ਕੀ ਫਾਲਸ ਇਨਫੋਰਮੇਸ਼ਨ ਇਹਦੇ ਵਿੱਚ ਸਮਝਾ ਦਿਓ।
ਇਹਦੇ ਵਿੱਚ ਸਰ ਇੱਕ ਤਾਂ ਇਹ ਹੈ ਜੋ ਬੋਲ ਰਹੇ ਨੇ ਕਿ ਡੀਓ ਦੇ ਅੰਡਰ ਜਦੋਂ ਇਹ ਸਕੂਲ ਸੀਗਾ ਤਾਂ ਇਹਨਾਂ ਨੇ ਧਰਨਾ ਲਗਵਾ ਕੇ ਮੈਨੇਜਮੈਂਟ ਨੂੰ ਬੁਲਾਇਆ ਹੈ।
ਜੀ।
ਤਾਂ ਇਸ ਤਰ੍ਹਾਂ ਦਾ ਧਰਨਾ ਕਦੇ ਵੀ ਨਹੀਂ ਲੱਗਿਆ। ਧਰਨਾ ਲੱਗਿਆ ਸੀਗਾ, ਇੱਕ ਸਰਕਾਰ ਦੁਆਰਾ ਚਿੱਠੀ ਜਾਰੀ ਹੋਈ ਸੀ ਕਿ ਜਿਨ੍ਹਾਂ ਸਕੂਲਾਂ ਦੀ CBSE ਦੀ ਜਿਹੜੀ ਹੈਗੀ ਮਾਨਤਾ ਨਹੀਂ ਮਿਲ ਰਹੀ ਤਾਂ ਉਹਨਾਂ ਨੂੰ ਪੰਜਾਬ ਬੋਰਡ ਦੇ ਅੰਦਰ ਲੈ ਆਂਦਾ ਜਾਵੇ। ਤਾਂ ਉਸ ਦੇ ਲਈ ਜਿਹੜਾ ਹੈਗਾ ਪੇਰੈਂਟਸ ਨੇ, ਪਿੰਡ ਦੇ ਨਗਰ ਨਿਵਾਸੀਆਂ ਨੇ, ਨੇੜੇ ਤੇੜੇ ਦੇ ਇਲਾਕੇ ਦੀਆਂ ਜਥੇਬੰਦੀਆਂ ਅਤੇ ਅਧਿਆਪਕਾਂ ਨੇ ਧਰਨਾ ਲਗਾ ਕੇ ਜਿਹੜਾ ਹੈਗਾ ਪ੍ਰੈਸ਼ਰ ਬਣਾ ਕੇ ਸਰਕਾਰ ਦੇ ਉੱਪਰ CBSE board ਦੀ ਮਾਨਤਾ ਜਿਹੜੀ ਹੈ ਉਹ ਲਈ ਸੀਗੀ।
ਠੀਕ ਹੈ। ਠੀਕ ਹੈ। ਮੈਂ ਇੱਕ ਪਰਮਜੀਤ ਜੀ ਦਾ ਵੀ ਹਾਂ ਠੀਕ ਹੈ, ਗੁਰਮੇਲ ਜੀ ਕਰ ਲਓ ਕੰਪਲੀਟ, ਆਪਾਂ ਚਰਚਾ ਨੂੰ।
ਚਲੋ ਇੱਕ ਇਹਨਾਂ ਦੀ ਗੱਲ ਮੰਨ ਲੈਂਦੇ ਆ ਸਰ, ਇਹਨਾਂ ਦੀ ਗੱਲ ਮੰਨਦੇ ਆ। ਅੱਜ ਇਹ ਕਹਿ ਰਹੇ ਆ ਵੀ ਸਕੂਲ ਡੀਓ ਕੋਲ ਆਉਣਾ ਚਾਹੀਦਾ ਹੈ, ਤਾਂ ਫਿਰ ਉਸ ਦਿਨ ਇਹਨਾਂ ਨੇ ਧਰਨੇ ਚੱਲ ਆਏ ਮੰਨ ਲਓ ਲਾਏ ਕਿਉਂ ਨਹੀਂ?
ਜੀ
ਵੀ ਉਸ ਦਿਨ ਇਹਨਾਂ ਨੇ ਮੈਨੇਜਮੈਂਟ ਦੀ ਮੰਗ ਕਿਵੇਂ ਕੀਤੀ?
ਠੀਕ ਹੈ। ਚਲੋ ਇੱਕ ਮੇਰੀ ਹੋਰ ਗੱਲ ਸੁਣੋ ਗੁਰਮੇਲ ਜੀ, ਤੁਸੀਂ ਇਹ ਦੱਸੋ, ਟੀਚਰ ਦਾਅਵਾ ਕਰ ਰਹੇ ਨੇ ਕਿ ਅਕਤੂਬਰ 2024 ਤੋਂ ਬਾਅਦ ਅਕਤੂਬਰ, ਨਵੰਬਰ, ਦਸੰਬਰ, ਚਲੋ ਮੈਂ ਨਵੰਬਰ ਤੋਂ ਵੀ ਕਾਊਂਟ ਕਰ ਲੈਣਾ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਚੜ ਗਿਆ, 5 ਮਹੀਨੇ ਹੋ ਗਏ ਉਹਨਾਂ ਨੂੰ ਸੈਲਰੀ 15-15 ਹਜ਼ਾਰ ਮਿਲ ਰਹੀ ਹੈ। ਕਹਿੰਦੇ ਬੱਚਿਆਂ ਦੇ ਖਾਤਿਆਂ 'ਚ ਤਾਂ ਹੁਣ ਵੀ ਕੁਝ ਨਹੀਂ ਆਇਆ, ਕੋਈ ਵਰਦੀ, ਕਿਤਾਬਾਂ ਕੁਝ ਨਹੀਂ ਮਿਲਿਆ।
ਇਹ ਜੀ ਸੁਣੋ, ਵਰਦੀਆਂ ਬਣੀਆਂ ਨੇ, ਅੱਜ ਪਹਿਲੇ ਹੀ ਇਹਨੂੰ ਪਤਾ ਸੀ ਵੀ ਨਵੇਂ ਸੈਸ਼ਨ 'ਚ ਮਿਲਣੀ ਹੈ, ਵੀ ਵਰਦੀਆਂ ਵੀ ਸਾਡੇ ਕੋਲ ਤਿਆਰ ਨੇ, ਬੁੱਕਸ ਵੀ ਸਾਡੇ ਕੋਲ, ਅੱਜ ਇੱਕ ਟਰੱਕ ਲੈ ਗਿਆ, ਦੂਜਾ ਆ ਰਿਹਾ ਹੈ, ਸਮਝ ਗਏ ਨਾ?
ਜੀ।
ਇਹ ਦੂਜਾ ਸੀ ਜਿਹੜੀਆਂ ਇਹ ਕਹਿ ਰਹੇ ਤਨਖਾਹਾਂ, ਇਹ ਤਨਖਾਹਾਂ ਮੈਨੇਜਮੈਂਟ ਦੇ 8ਵੇਂ ਮਹੀਨੇ ਤੋਂ ਮਤਾ ਪਾਇਆ ਹੋਇਆ। ਜਦੋਂ ਇਹ ਗੱਲ ਇੱਕ ਵਾਰੀ ਮੇਰਾ ਨਾ ਐਕਸੀਡੈਂਟ ਹੋ ਗਿਆ ਸੀਗਾ, 8ਵੇਂ ਤੋਂ ਬਾਅਦ ਮੈਂ 11ਵੇਂ 'ਚ ਆਇਆ ਇੱਥੇ, ਉਦੋਂ ਮੈਂ ਕਿਹੜਾ ਗੇੜਾ ਮਾਰਨ ਆਇਆ ਸੀ, ਜਦੋਂ ਅਸੀਂ ਇਹਦੀ ਇਨਕੁਆਇਰੀ ਕੀਤੀ ਹੈ।
ਠੀਕ ਹੈ।
ਉਸ ਟਾਈਮ ਮੈਨੇਜਮੈਂਟ ਨੇ ਮਤਾ ਪਾਇਆ ਸੀ, ਇਹਨਾਂ ਨੂੰ ਸਾਰਿਆਂ ਨੂੰ ਦੱਸਿਆ ਸੀ ਵੀ ਤੁਸੀਂ ਜੋ ਇਹ ਕਰ ਰਹੇ ਹੋ ਠੀਕ ਨਹੀਂ, ਵੀ ਵਾਰੀ-ਵਾਰੀ ਉਹਨਾਂ ਨੂੰ ਆ ਰਹੇ, ਕਿਉਂਕਿ ਜਿਹੜਾ ਕ੍ਰਿਸ਼ਨ ਸੀਗਾ ਜਿਹਦੀ ਡੈਥ ਹੋ ਚੁੱਕੀ ਸੀ, ਜੋ ਬੰਦਾ ਪਹਿਲਾਂ ਸਕੂਲ ਚਲਾਉਂਦਾ ਸੀ।
ਠੀਕ ਹੈ। ਚਲੋ ਗੱਲ ਇਹ ਹੈ ਕਿ ਜਦੋਂ ਤੁਸੀਂ ਚੇਅਰਮੈਨ ਹੁੰਦੇ ਹੋ ਨਾ ਗੁਰਮੇਲ ਜੀ, ਤਾਂ ਫਿਰ ਹਰ ਚੀਜ਼ ਨੂੰ ਸਾਹਮਣੇ ਰੱਖਣਾ ਪੈਂਦਾ ਹੁੰਦਾ, ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ।
ਸੁਣ, ਮੈਂ ਕਿਹਾ ਜੀ ਬਿਲਕੁਲ ਇਹ
ਠੀਕ ਹੈ, ਥੋੜਾ ਰੁਕਿਓ,
ਸਰ ਇੱਕ ਛੋਟੀ ਗੱਲ ਐਡ ਕਰਨਾ ਚਾਹਾਂਗੇ
ਮਤਾ ਪਾ ਕੇ ਰਿਕਾਰਡ ਔਨ
ਪਰਮਜੀਤ ਜੀ
ਸਰ।
the record ਇਹਨੇ ਤਨਖਾਹਾਂ ਘਟਾਈਆਂ।
ਦਾ ਮੈਂ ਰਿਐਕਸ਼ਨ ਲੈ ਲਵਾਂ। ਪਰਮਜੀਤ ਜੀ, ਮੇਰੀ ਆਵਾਜ਼ ਆ ਰਹੀ ਹੈ?
ਹੈਲੋ,
ਹਾਂਜੀ ਹਾਂਜੀ, ਆ ਰਹੀ ਹੈ।
ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹ ਰਿਹਾ ਕਿ ਤੁਸੀਂ ਕੁਝ ਟੀਚਰਾਂ ਦੇ ਹੱਕ ਦੇ ਵਿੱਚ ਆ ਕੇ ਤੁਸੀਂ ਕਿਹਾ ਟੀਚਰਾਂ ਤੇ ਜ਼ਬਰ ਹੋ ਰਿਹਾ ਜੀ, ਅਸੀਂ ਇਹਨਾਂ ਦੇ ਨਾਲ ਹਾਂ। ਹੁਣ ਬੱਚਿਆਂ ਦੀ ਪੜ੍ਹਾਈ ਖਰਾਬ ਕਰਕੇ ਵੀ ਤਾਂ ਜ਼ਬਰ ਕਰ ਰਹੇ ਹੋ ਤੁਸੀਂ।
ਹਾਂਜੀ,
ਤੁਸੀਂ ਪਹੁੰਚ ਗਏ ਉੱਥੇ, ਤਾਲਾ ਲਗਾ ਦਿੱਤਾ। ਜਿਹੜੇ ਟੀਚਰ ਪੜ੍ਹਾਉਣਾ ਚਾਹੁੰਦੇ ਨੇ ਪੜ੍ਹਾਉਣ ਦਿਓ, ਸਕੂਲ ਖੋਲੋ।
ਅਸੀਂ ਤਾਲਾ ਨਹੀਂ ਲਗਾਇਆ, ਟੀਚਰਾਂ ਨੇ ਖੁਦ ਤਾਲਾ ਲਗਾਇਆ। ਅਸੀਂ ਉਹਨਾਂ ਦੇ ਮਾਪਿਆਂ ਨੇ ਤਾਲਾ ਲਗਾਇਆ, ਜਿਹੜੇ ਮਾਪੇ ਆ ਜਿਨ੍ਹਾਂ ਦੇ ਬੱਚਿਆਂ ਨੂੰ ਜਿਹੜੀਆਂ ਇੱਥੋਂ ਸਹੂਲਤਾਂ ਨਹੀਂ ਮਿਲ ਰਹੀਆਂ।
ਨਹੀਂ, ਇਸ ਤਰੀਕੇ ਨਾਲ ਨਹੀਂ ਹੁੰਦਾ ਨਾ।
ਅਸੀਂ
ਤੁਸੀਂ
ਮਾਪੇ ਦੇ
ਠੇਕੇ ਦੇ
ਪ੍ਰਦਰਸ਼ਨ ਕਰ ਰਹੇ ਹੋ,
ਬੈਠੇ ਫਿਰਦੇ, ਬਿਲਕੁਲ ਝੂਠ।
ਅਸੀਂ ਤਾਂ ਠੇਕਾ
ਉੱਥੇ
ਪ੍ਰਦਰਸ਼ਨਕਾਰੀਆਂ ਨੇ ਤਾਲਾ ਲਗਾਇਆ ਨਾ
ਸਿਸਟਮ ਦੇ ਖਿਲਾਫ ਆ।
ਉੱਥੇ 5 ਮਾਪੇ 10 ਮਾਪੇ
ਅਸੀਂ ਤਾਂ ਕਹਿੰਦੇ ਆ
ਜੀ।
ਕਰ ਦੇਣ।
ਵੀ ਨਾ ਅਧਿਆਪਕ ਮਿਹਨਤ ਕਰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ, ਸੇਧ ਦਿੰਦੇ ਆ, ਉਹਨਾਂ ਨੂੰ ਪੂਰੀਆਂ ਤਨਖਾਹਾਂ ਮਿਲਣੀਆਂ ਚਾਹੀਦੀਆਂ ਨੇ।
ਇਹ ਜਿੰਨੇ ਜਿੰਨੇ ਉੱਥੇ ਸਰ ਬੈਠੇ ਨੇ, ਇਹਨਾਂ ਚੋਂ ਇਹ ਤਾਂ ਕਹਿੰਦੇ ਸਾਡੇ ਬੱਚੇ ਨੇ, ਇਹਨਾਂ ਨੂੰ ਕਹੋ ਵੀ ਤੁਸੀਂ 10 ਬੰਦੇ ਹੱਥ ਖੜੇ ਕਰ ਦਿਓ ਤੁਹਾਡੇ ਬੱਚੇ ਨੇ।
ਨਹੀਂ, ਕਿਸਾਨਾਂ ਤੋਂ, ਕਿਸਾਨ ਜਥੇਬੰਦੀਆਂ ਤੋਂ ਪਰਮਜੀਤ ਜੀ, ਬੱਚਿਆਂ ਦੇ ਮਾਪੇ ਵੀ ਔਖੇ ਨੇ, ਤੁਹਾਡੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਉਹ।
ਨਹੀਂ ਜੀ, ਸਾਡੇ ਖਿਲਾਫ ਕੋਈ ਮਾਪੇ ਪ੍ਰਦਰਸ਼ਨ ਨਹੀਂ ਕਰ ਰਹੇ।
ਨਹੀਂ, ਫਿਰ ਮਾਪੇ ਕਿਹਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ? ਇੱਕ ਤਾਂ Ugrahan ਦੇ ਖਿਲਾਫ ਪ੍ਰਦਰਸ਼ਨ ਹੈ ਉਹ।
ਇਹ ਗੁਰਮੇਲ ਵੰਨੀਆਂ ਚੱਕ ਕੇ ਕੁਛ ਚੰਦ ਕੁ ਬੰਦਿਆਂ ਤੋਂ ਜਿਹੜਾ ਸਾਡੇ ਖਿਲਾਫ ਕਰਵਾਇਆ ਗਿਆ ਹੈ, ਪਰ ਉਹ ਕੋਈ ਮਾਪਾ ਨਹੀਂ ਹੈਗਾ ਜਿਨ੍ਹਾਂ ਦੇ ਉਹਨਾਂ ਦਾ ਕੋਈ ਬੱਚਾ ਨਹੀਂ ਪੜ੍ਹ ਰਿਹਾ।
ਨਹੀਂ, ਫਿਰ ਤੁਸੀਂ ਤਾਲਾ, ਤੁਸੀਂ ਜੇ ਤੁਸੀਂ ਉੱਥੇ ਲੀਡ ਕਰ ਰਹੇ ਹੋ, ਤਾਲਾ ਖੁਲਵਾਓ ਨਾ ਤੁਸੀਂ।
ਇਹ ਬਿਲਕੁਲ ਗਲਤ
ਸਰ ਜੋ ਤਾਲਾ
ਤੁਸੀਂ ਕਹੋ ਬੱਚਿਆਂ ਦੀ ਪੜ੍ਹਾਈ ਖਰਾਬ ਨਾ
ਕਹਿ ਰਹੇ, ਜੋ ਕਹਿ ਰਹੇ ਮੈਨੂੰ
ਲੱਗਿਆ ਹੋਇਆ ਇਸ ਬਾਰੇ ਜਾਣਕਾਰੀ
ਹੋਵੇ, ਤਾਲਾ ਖੁਲਵਾਓ ਤੁਸੀਂ।
ਦੋ ਵਾਲੇ ਆ, ਮੈਨੂੰ ਤਾਂ ਇਹਨਾਂ ਨੇ ਕੋਰਟ 'ਚ ਪਾਰਟੀ ਬਣਾਇਆ।
ਸਾਂਝੀ ਕਰਨਾ ਚਾਹਾਂਗੇ ਸਰ।
ਜਿਹੜੇ 200 ਮਾਪੇ ਨੇ ਕੋਰਟ ਦੇ ਵਿੱਚ
ਸਰ, ਜੋ ਲੋਕ ਲੱਗਿਆ ਹੋਇਆ ਇਸ ਦੀ ਜਾਣਕਾਰੀ ਸਾਂਝੀ ਕਰਨਾ ਚਾਹਾਂਗੇ ਸਰ ਪਲੀਜ਼।
ਨਹੀਂ,
ਮੈਂ ਅੰਮ੍ਰਿਤਪਾਲ ਜੀ ਆ ਰਿਹਾ।
ਪਈ ਹੈ ਜੀ, ਉਹ 'ਚ ਮੈਨੂੰ ਪਾਰਟੀ ਬਣਾਇਆ।
ਤਾਲਾ ਇਹ ਟੀਚਰਾਂ ਨੂੰ ਜਿਹੜੇ ਨੂੰ ਉਹਨਾਂ ਨੂੰ ਬਹਾਲ ਕਰਨ, ਉਹਨਾਂ ਨੂੰ ਡਿਊਟੀ ਤੇ ਲੈ ਕੇ ਜਾਣ, ਤਾਲਾ ਖੁਲਾ ਲੈਣ ਇਹ।
ਨਹੀਂ, ਫਿਰ ਜੇ ਮੈਂ ਉਹੀ ਕਹਿ ਰਿਹਾ ਨਾ ਕਿ ਹੁਣ ਉਹ ਵਿਵਾਦ ਚੱਲਦਾ ਰਹੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਰਹੇ।
ਨਹੀਂ ਜੀ, ਅਸੀਂ ਬੱਚਿਆਂ
ਇੱਕ ਮਿੰਟ ਸਰ, ਅਸੀਂ ਕਦੋਂ ਜਵਾਬ ਦਿੱਤਾ ਹੈ?
ਦੀ ਪੜ੍ਹਾਈ ਦੇ ਹੱਕ 'ਚ ਹਾਂ। ਅਸੀਂ
ਨਹੀਂ, ਫਿਰ ਹੱਕ ਦੇ
ਹੈਲੋ, ਅਸੀਂ ਕਦੋਂ
ਕਹਿੰਦੇ ਆ ਵੀ
ਵਿੱਚ ਉਹ ਤਾਲੇ
ਜਵਾਬ ਦਿੱਤਾ ਹੈ?
ਸਾਡੀ ਤਾਂ ਪਹਿਲਾਂ ਹੀ ਇੱਥੇ ਜਿਹੜੀ ਸਰਕਾਰੀ ਵਿੱਦਿਆ ਖੋਹੀ ਗਈ ਹੈ, ਇਹੋ ਜਿਹੇ ਗੁਰਮੇਲ ਵਰਗੇ ਠੇਕੇਦਾਰ ਹੈ ਜਿਹੜੇ, ਉਹਨਾਂ ਨੂੰ ਠੇਕੇ ਦੇ ਵਿੱਚੋਂ ਕੱਢਣਾ ਚਾਹੀਦਾ।
ਲੱਗੇ ਹੋਏ ਦੇ ਵਿੱਚ ਕਿਸਾਨ ਖੁਦ ਸਮਝਣ ਨਾ ਕਿਵੇਂ ਕਿਵੇਂ ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ ਜੀ।
ਇਹ ਸਾਰਾ ਸਰਕਾਰ ਆਪਦੇ ਹੱਥ ਦੇ ਵਿੱਚ ਲਵੇ ਤੇ ਉਹ ਜਿਹੜੀ ਸਕੂਲ ਨੂੰ ਚਲਾਵੇ।
ਤੁਸੀਂ ਡੀਓ ਦਫ਼ਤਰ ਤੇ
ਤੇ 18 ਦੇ
ਅਸੀਂ ਠੇਕੇ ਦੇ ਖਿਲਾਫ ਹਾਂ।
ਜਾ ਕੇ ਬਾਹਰ ਪ੍ਰਦਰਸ਼ਨ ਕਰੋ ਨਾ, ਜਾਂ ਤੁਸੀਂ ਕਿਸੇ ਸੰਬੰਧਿਤ ਅਧਿਕਾਰੀ ਦੇ ਨਾਲ ਗੱਲ ਕਰੋ।
ਵਿੱਚ ਸਰਕਾਰ ਹੀ ਚਲਾਉਂਦੀ ਸੀ, 18 ਸਰਕਾਰ ਚਲਾਉਂਦੀ ਸੀ, ਉਹਨਾਂ ਨੂੰ ਕਿਉਂ
ਠੀਕ ਹੈ, ਅੰਮ੍ਰਿਤਪਾਲ ਜੀ ਕੁਛ ਐਡ ਕਰ
ਸਰ ਜੋ
ਧਰਨਾ ਲਾ ਕੇ
ਰਹੇ ਸੀ, ਮੈਂ ਚਰਚਾ ਨੂੰ ਇੱਥੇ ਵਾਈਂਡ ਅਪ
ਲੋਕ ਲੱਗਿਆ ਹੋਇਆ ਇਸ ਬਾਰੇ ਐਡ
ਠੇਕੇ
ਕਰਾਂਗਾ
ਕਰਨਾ ਚਾਹਾਂਗੇ ਸਰ।
ਵਾਲੇ ਹੁੰਦੇ ਆ।
ਮੈਂ। ਠੀਕ ਹੈ ਅੰਮ੍ਰਿਤਪਾਲ ਜੀ।
ਮੈਨੇਜਮੈਂਟ ਨੇ ਲਵਾਇਆ, ਇਹ ਮੈਨੇਜਮੈਂਟ ਦੀਆਂ ਜਿਹੜੀਆਂ ਗਲਤ ਹਰਕਤਾਂ ਕਰਕੇ ਲੱਗਿਆ ਤੇ ਇਹਨਾਂ ਨੇ ਇੱਕ ਪਾਸੇ ਤਾਂ ਇਹ ਤਨਖਾਹਾਂ ਕੱਟੀ ਜਾਂਦੇ ਨੇ,
ਹਾਂਜੀ ਸਰ, ਪਲੀਜ਼।
ਜੀ।
ਦੂਜੇ ਪਾਸੇ ਤੇ ਬੱਚਿਆਂ ਨੂੰ ਇਹਨਾਂ ਨੇ ਹਜੇ ਤੱਕ ਕੋਈ ਸਹੂਲਤ ਨਹੀਂ। ਹੁਣ ਵਰਦੀਆਂ ਤਿਆਰ
ਬੱਚਿਆਂ ਨੂੰ
ਨਹੀਂ, ਸਕੂਲ ਤੇ ਤਾਲਾ
10ਵੀਂ
ਨਵੇਂ ਸਕੂਲ
ਨਹੀਂ, ਸਕੂਲ ਤੇ
ਕਲਾਸ ਦੇ
ਮਿਲਣਗੇ ਉਹ।
ਤਾਲਾ ਹੈ, ਸਭ ਤੋਂ ਪੁਆਇੰਟ ਉਹ ਹੈ।
ਬੱਚਿਆਂ ਤੋਂ 21-2100 ਰੁਪਇਆ ਇਹਨਾਂ ਨੇ ਫੀਸ ਦਾ ਭਰਾਇਆ,
ਇੱਕ ਸੈਕਿੰਡ ਅੰਮ੍ਰਿਤਪਾਲ ਜੀ, ਅੰਮ੍ਰਿਤਪਾਲ ਜੀ, ਮੈਂ ਚਰਚਾ ਨੂੰ ਵਾਈਂਡ ਅਪ ਕਰਨਾ। ਅੰਮ੍ਰਿਤਪਾਲ ਜੀ ਕੁਝ ਕਹਿਣਾ ਚਾਹ ਰਹੇ ਸੀ ਅੰਮ੍ਰਿਤਪਾਲ
9ਵੀਂ ਤੋਂ 3-300 ਭਰਾਇਆ ਜਿੱਥੇ ਕਹਿੰਦੇ
ਹਾਂਜੀ ਸਰ,
ਜੀ।
ਆ।
ਅੰਮ੍ਰਿਤਪਾਲ ਜੀ।
ਹਾਂਜੀ ਸਰ, ਪਲੀਜ਼। ਜਦੋਂ ਸਰ 20 ਜਨਵਰੀ ਨੂੰ ਦੋ ਟੀਚਰਸ ਨੂੰ ਟਰਮੀਨੇਟ ਕੀਤਾ ਗਿਆ ਤੇ 21 ਨੂੰ ਮਾਰਨਿੰਗ ਜਦੋਂ ਸਟਾਫ ਸਕੂਲ ਦੇ ਵਿੱਚ ਐਂਟਰ ਕੀਤਾ ਹੈ ਤਾਂ ਬਕਾਇਦਾ ਪਿੰਡ ਦੇ ਗੁਰਪਿਆਰ ਸਿੰਘ ਜੋ ਬੈਂਡ ਦੇ ਮਾਲਕ ਹਨ, ਉਹਨਾਂ ਤੋਂ ਐਮਡੀ ਸਾਹਿਬ ਨੇ ਧੱਕੇ ਮਰਵਾ ਕੇ ਟੀਚਰਸ ਨੂੰ ਬਾਹਰ ਕੀਤਾ, ਜਿਸ ਦੇ ਰੋਸ ਵਜੋਂ ਜਿਹੜੇ ਟੀਚਰ ਆ ਉਹ ਗੇਟ ਦੇ ਉੱਪਰ ਬੈਠ ਗਏ। ਉਸ ਤੋਂ ਉਪਰੰਤ ਡੀਸੀ ਸਾਹਿਬ ਨੂੰ ਮਿਲੇ ਤੇ 28 ਜਨਵਰੀ ਨੂੰ ਜਿਹੜਾ ਹੈਗਾ ਏਡੀਸੀ ਸਰ, DO secondary ਅਤੇ ਆਈਟੀਆਈ ਪ੍ਰਿੰਸੀਪਲ ਜੋ ਜਾਂਚ ਕਮੇਟੀ ਬਣੀ ਉਹ ਸਕੂਲ ਦੇ ਵਿੱਚ ਆਏ। ਉਹਨਾਂ ਦੇ ਕਹਿਣ ਤੇ ਟੀਚਰਸ ਨੇ ਅੰਦਰ ਪੜ੍ਹਾਉਣਾ ਸਟਾਰਟ ਕਰ ਦਿੱਤਾ। ਸਕੂਲ ਟਾਈਮ ਦੇ ਵਿੱਚ ਉਹ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ, ਸਕੂਲ ਟਾਈਮ ਤੋਂ ਬਾਅਦ ਸ਼ਾਮ ਨੂੰ ਸੰਕੇਤਕ ਧਰਨਾ ਲਗਾਉਂਦੇ ਸੀਗੇ। ਉਸ ਤੋਂ ਉਪਰੰਤ 17 ਫੈਬ ਨੂੰ ਫੇਰ ਜਿਹੜਾ ਹੈਗਾ ਐਸਡੀਐਮ ਸਰ ਨੇ ਆ ਕੇ ਜਦੋਂ ਇਹਨਾਂ ਨੇ ਪੇਪਰ ਐਡਵਾਂਸ ਵਿੱਚ ਲੈ ਕੇ 2 ਮਾਰਚ ਨੂੰ ਖਤਮ ਕਰਨੇ ਚਾਹੇ ਕਿ ਜਲਦੀ ਜਲਦੀ ਪੇਪਰ ਮੁਕਾਈਏ, ਟੀਚਰਸ ਨੂੰ ਫ੍ਰੀ ਕਰੀਏ, ਤਾਂ ਉਸ ਦਿਨ ਜਿਹੜਾ ਪ੍ਰੋਟੈਸਟ ਹੋਇਆ, ਲੋਕ ਲਗਾਇਆ ਗਿਆ ਇੱਕ ਦਿਨ ਦੇ ਲਈ, ਤਾਂ ਉਹਦੇ ਵਿੱਚ ਇਹ ਹੋਇਆ ਵੀ ਪੇਪਰ ਜਿਹੜੇ ਹੈਗੇ ਆ 1 ਮਾਰਚ ਤੋਂ ਅੱਗੇ ਪਾ ਦਿੱਤੇ ਗਏ।
ਠੀਕ ਹੈ।
ਟੀਚਰਸ ਨੇ ਫਿਰ ਜਿਹੜਾ ਹੈਗਾ ਬੱਚਿਆਂ ਨੂੰ 15 ਦਿਨ ਰਿਵੀਜ਼ਨ ਬਿਨਾਂ ਅਟੈਂਡੈਂਸ ਤੋਂ ਅਤੇ ਬਿਨਾਂ ਪੇ ਤੋਂ ਜਿਹੜਾ ਹੈਗਾ ਅੰਦਰ ਬੱਚਿਆਂ ਨੂੰ ਟੀਚ ਕਰਵਾਇਆ।
ਜੀ
ਉਸ ਤੋਂ ਉਪਰੰਤ ਇਹ ਪੇਪਰ ਸਟਾਰਟ ਹੋਏ 1 ਮਾਰਚ ਨੂੰ। ਪਹਿਲੇ ਪੇਪਰ ਵਿੱਚ ਪੁਰਾਣੀ ਟੀਚਰ ਤੇ ਡਿਊਟੀ ਲੱਗੀ।
ਜਦੋਂ ਡਿਊਟੀ ਦੇਣ ਦੇ ਉਪਰੰਤ ਉਹਨਾਂ ਨੇ ਡਿਊਟੀ ਜਿਹੜਾ ਹੈਗਾ ਨੋਟਿਸ ਉਹਨਾਂ ਨੂੰ ਜਿਹੜਾ ਮਿਲਿਆ, ਜਿਹੜੀ ਹੈਗੀ ਉਹਨਾਂ ਦੀ ਲਿਸਟ ਜਿਹੜੀ ਮਿਲੀ, ਸਾਈਨ ਹੋਏ, ਉਹਨਾਂ ਕੋਲ ਪ੍ਰੂਫ ਬਣਿਆ, ਉਹਨਾਂ ਨੇ ਬੰਡਲ ਜਮ੍ਹਾਂ ਕਰਵਾਏ, ਉਹ ਵੀ ਟੀਚਰਸ ਕੋਲ ਪ੍ਰੂਫ ਬਣਿਆ।
ਠੀਕ ਹੈ।
ਤਾਂ ਇਹਨਾਂ ਨੂੰ ਇਹ ਲੱਗਿਆ ਕਿਉਂਕਿ ਇਹਨਾਂ ਨੇ ਬੈਕ ਡੇਟ ਦੇ ਵਿੱਚ 17 ਫਰਵਰੀ ਵਿੱਚ
ਨਹੀਂ, ਠੀਕ ਹੈ, ਤੁਹਾਡੀਆਂ ਸਾਰੀਆਂ ਗੱਲਾਂ, ਮੈਨੂੰ ਲੱਗਦਾ ਕਿ ਇਹ ਤਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਸਾਹਮਣੇ ਚੀਜ਼ਾਂ ਰੱਖੀਆਂ ਜਾਣਗੀਆਂ, ਉਹ ਜ਼ਿਆਦਾ ਬਖੂਬੀ ਨਹੀਂ, ਪਰ ਗੱਲ ਹੈ।
ਤਾਂ ਜਿਹੜਾ ਤਾਲਾ ਲਗਾ।